ਤੁਸੀਂ ਸਾਈਨ ਬੋਰਡ ਤੇ ਪੋਸਟਰ ਲਾਤੇ, ਜਿੱਥੇ ਸੰਗਤ ਨੇ ਆ ਕੇ ਦੇਖਣਾ ਵੀ ਕਿੰਨੇ ਕਿਲੋਮੀਟਰ ਰਹਿ ਗਿਆ ਜਾਂ ਕਿੰਨੀ ਸਪੀਡ ਰੱਖਣੀ, ਕੋਈ ਦੁਰਘਟਨਾਵਾਂ ਦਾ ਕੋਈ ਥਾਂ ਹੁੰਦੀ, ਕੋਈ ਐਕਸੀਡੈਂਟ ਪ੍ਰੋਨ ਏਰੀਆ ਹੁੰਦਾ ਵੀ ਉਹਦੇ ਵਿੱਚ ਲਿਖਿਆ ਹੁੰਦਾ ਵੀ ਇੱਥੇ ਭਾਈ ਗੱਡੀ ਹੌਲੀ ਚਲਾਓ ਜਾਂ ਆਹ ਚੀਜ਼ ਦੀ ਵਰਤੋਂ ਕਰ, ਉਹ ਸਾਰੇ ਦੱਬ ਲਏ ਗਏ। ਇੱਥੇ ਇੱਥੇ ਹਜ਼ਾਰਾਂ ਸਾਈਨ ਬੋਰਡ ਹੈ, ਦੇਖੋ ਇੱਥੇ ਕੋਈ ਸਪੀਡ, ਕੋਈ ਐਮਰਜੈਂਸੀ ਨੰਬਰ, ਆਹ ਦੇਖੋ ਕਿੱਦਾਂ ਦੱਬੇ ਹੋਏ।
ਉਹ ਕਹਿੰਦੇ ਅਸੀਂ ਫੋਟੋ ਲਾਤੀ ਜੀ ਗੁਰੂ ਤੇਗ ਬਹਾਦਰ ਮਹਾਰਾਜ ਦੀ, ਅਸੀਂ ਤਾਂ ਉਹ ਕਹਿੰਦੇ ਗੁਰੂ ਦੀ ਖੁਸ਼ੀ ਲੈਣੀ ਹੈ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੁਸ਼ ਹੋਣਗੇ ਵੀ ਮੇਰੇ ਭਾਈ ਪਿਤਾ ਦਾ ਦਿਹਾੜਾ ਮਨਾ ਰਹੇ।
ਜੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਮੇਂ ਹੁੰਦੇ, ਇਹਨਾਂ ਦੀ ਇਹੋ ਜਿਹੀ ਢੂਹੀ ਕੁੱਟਦੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਸ਼ਰਧਾ ਹੁੰਦੀ ਕੀ ਆ। ਮੈਨੂੰ punjab sarkar ਇੱਕ ਬੋਰਡ ਤੇ ਗੁਰੂ ਸਾਹਿਬਾਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਕੁਰਬਾਨੀ ਦਾ ਇਤਿਹਾਸ ਲਿਖਿਆ ਹੋਇਆ ਇੱਕ ਬੋਰਡ ਤੇ ਦਿਖਾ ਦੇਵੇ। ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਉਦੋਂ ਵੀ ਰਸਮਾਂ ਹੋਈਆਂ ਹੋਣਗੀਆਂ ਸ਼ਹਾਦਤ ਤੇ, ਉਦੋਂ ਵੀ ਅਰਦਾਸ ਹੋਈ ਹੋਏਗੀ, ਉਦੋਂ ਵੀ ਅਖੰਡ ਪਾਠ ਸਾਹਿਬ ਰੱਖੇ ਹੋਣਗੇ। ਕੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੋਸਟਰ ਲਾ ਕੇ ਪ੍ਰਚਾਰ ਕੀਤਾ ਸੀ ਸਿੱਖੀ ਕੌਮ ਦਾ? ਉਹ ਲਿਖਿਆ ਹੋਵੇ ਕਿ ਔਰੰਗਜ਼ੇਬ ਨੂੰ ਵੰਗਾਰਿਆ ਸੀ ਕਿ ਤੂੰ ਮੇਰਾ ਧਰਮ ਪਰਿਵਰਤਨ ਕਰਾ ਲਾ, ਸਾਰੀ ਹਿੰਦੂ ਕੌਮ, ਸਾਰੀ ਬ੍ਰਾਹਮਣ ਕੌਮ ਅਸੀਂ ਮੁਸਲਮਾਨ ਬਣ ਜਾਵਾਂਗੇ। ਕਿਸੇ ਇੱਕ ਬੋਰਡ ਤੇ ਲਿਖਿਆ ਹੋਇਆ? ਔਰੰਗਜ਼ੇਬ ਨੇ ਵੀ ਇਹੀ ਸਾਢੇ ਤਿੰਨ ਸੌ ਸਾਲ ਪਹਿਲਾਂ ਜ਼ਬਰ ਦਿਖਾਇਆ ਸੀ, ਜ਼ੁਲਮ ਦਿਖਾਇਆ ਸੀ, ਤੇ ਗੁਰੂ ਸਾਹਿਬ ਨੇ ਉਸ ਜ਼ੁਲਮ ਦਾ ਜਿਹੜਾ ਕਹਿ ਲਓ ਵੀ ਜਵਾਬ ਸੀ, ਉਹ ਇੱਕ ਸ਼ਰਧਾ ਨਾਲ ਆਪਣਾ ਸੀਸ ਦੇ ਕੇ ਦਿੱਤਾ ਸੀ। ਤੇ ਅੱਜ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਸਾਢੇ ਤਿੰਨ ਸੌ ਸਾਲ ਬਾਅਦ ਵੀ ਯਾਦ ਰਹੇ। ਇਹਨਾਂ ਨੇ ਜਦੋਂ ਰਾਜ ਤੋਂ ਲੱਥਣਾ, ਇਹਨਾਂ ਨੂੰ ਸਾਢੇ ਤਿੰਨ ਦਿਨ ਨਹੀਂ ਕਿਸੇ ਨੇ ਪੁੱਛਣਾ। ਉਹ ਯਾਰ ਇਹਦੇ ਵਿੱਚ ਕੱਲ੍ਹ ਨੂੰ ਕੋਈ ਦੁਰਘਟਨਾ ਹੋ ਜਾਵੇ, ਕੁਛ ਹੋ ਜਾਵੇ, ਮੇਰੀ punjab sarkar ਨੂੰ ਮੰਗ ਹੈ ਕਿ ਇਹ ਜਿਹੜੇ ਤੁਸੀਂ ਗੱਲਾਂ ਕਰ ਰਹੇ, ਇਹਦੇ ਨਾਲੋਂ ਜ਼ਿਆਦਾ sri anandpur sahib ਨੂੰ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇੱਥੇ ਤੁਸੀਂ ਅਨੰਦਪੁਰ ਸਾਹਿਬ ਜਾਓ, ਅੰਮ੍ਰਿਤਸਰ ਸਾਹਿਬ ਜਾਓ, ਤੁਸੀਂ ਸੌ ਸੌ ਦੋ ਸੌ ਦੋ ਸੌ ਮੀਟਰ ਤੇ ਸ਼ਰਾਬ ਦੇ ਠੇਕੇ ਖੁੱਲ੍ਹੇ ਹੋਏ। ਜਿਹੜੇ ਬੋਰਡ ਲਾਏ, ਇਹਦੇ ਨਾਲੋਂ ਚੰਗਾ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਨੰਗਲ ਜਿਹੜੀ ਰੋਡ ਹੈ ਉਹਨੂੰ ਹੀ ਬਣਾ ਦਿੰਦੇ। ਪੈਚ ਵਰਕ ਹੋਇਆ ਬਾ ਥਲੀ ਸਾਹਿਬ, ਪੈਚ ਵਰਕ। ਜਦ ਸਮਝੌਤਾ ਐਕਸਪ੍ਰੈਸ ਜਿਹੜਾ ਬਲਾਸਟ ਸੀ, ਉਹਦੇ ਬੰਦੇ ਉਹ ਉਹ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਮਾਫ ਕੀਤਾ ਜਾ ਸਕਦਾ। ਜਦ ਗੋਧਰਾ ਕਾਂਡ ਦੇ ਦੋਸ਼ੀਆਂ ਨੂੰ ਹਾਰ ਪਾ ਕੇ ਉਹਨਾਂ ਦਾ ਸਤਿਕਾਰ ਜਾਂ ਕਹਿ ਲਓ ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਸਕਦਾ ਕਿ ਉਹਨਾਂ ਨੂੰ ਉਹਨਾਂ ਨੂੰ ਸੈਂਟਰ ਸਰਕਾਰ ਨੇ ਮਾਫ ਕੀਤਾ। ਜਦ ਡੇਰਾ ਸੱਚਾ ਸੌਦੇ ਵਾਲੇ ਨੂੰ ਜੇਲ੍ਹ ਦੇ ਵਿੱਚੋਂ ਜਿਹਦੇ ਪਰ ਰੇਪ ਦੇ ਇਲਜ਼ਾਮ ਹੈ, ਉਹਨੂੰ ਬਾਰ-ਬਾਰ ਜਿਹੜੀ ਬੀਜੇਪੀ ਦੀ ਸਰਕਾਰ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਆਵਾਜ਼ ਨਹੀਂ ਨਿਕਲਦੀ, ਉਹਨੂੰ ਪੈਰੋਲ ਦਿੱਤੀ ਜਾ ਸਕਦੀ, ਤੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਬੰਦੀ ਸਿੰਘਾਂ ਬਾਰੇ ਜਿਹੜੀ ਵਿਧਾਨ ਸਭਾ ਲਾ ਰਹੇ, ਸਭ ਤੋਂ ਪਹਿਲਾ ਪ੍ਰਮੁੱਖ ਮਤਾ ਬੰਦੀ ਸਿੰਘਾਂ ਦੀ ਰਿਹਾਈ ਚਾਹੀਦਾ।
ਦੂਜਾ ਪ੍ਰਮੁੱਖ ਮਤਾ, ਦਿੱਲੀ ਏਅਰਪੋਰਟ ਤੇ ਜਿਹੜੇ ਸਾਡੇ ਸਿੱਖ ਮੁਲਾਜ਼ਮ ਆ ਇੰਟਰਨੈਸ਼ਨਲ ਏਅਰਪੋਰਟ ਤੇ, ਉਹਨਾਂ ਨੂੰ ਕਕਾਰ ਲਾਹ ਕੇ ਕੰਮ ਕਰਨ ਦਿੱਤਾ ਜਾ ਰਿਹਾ। ਜੇ ਕਿਸੇ ਨੇ ਸਫ਼ਰ ਕਰਨਾ, ਉਹ ਨੌਜਵਾਨਾਂ ਨਾਲ ਬੇਇੱਜ਼ਤੀ ਕਰਕੇ ਉਹ ਸਫ਼ਰ ਨਹੀਂ ਕਰਨ ਦਿੱਤਾ ਜਾ ਰਿਹਾ ਬਾਏ ਏਅਰ। ਜੇ ਕਿਸੇ ਨੇ ਇਮਤਿਹਾਨ ਦੇਣ ਜਾਣਾ ਸਾਡੀ ਧੀ ਭੈਣ ਨੇ ਜਾਂ ਕਿਸੇ ਨੇ ਕਕਾਰਾਂ ਸਮੇਤ ਹਰਿਆਣੇ ਦੇ ਵਿੱਚ ਪਿਛਲੇ ਰੋਕੇ ਗਏ, ਉਹਨਾਂ ਨੂੰ ਕਕਾਰ ਲਾਹ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ, ਉਹਨਾਂ ਨੂੰ ਹਿਊਮਿਲੇਟ ਕੀਤਾ ਗਿਆ ਲੋਕਾਂ ਦੇ ਅੱਗੇ ਕਿ ਸਿੱਖ ਜਿਹੜੀ ਘੱਟ ਗਿਣਤੀ ਆ ਉਹਦੀ ਬੇਇੱਜ਼ਤੀ ਕੀਤੀ ਗਈ। ਆਹ ਗੱਲਾਂ ਦੇ ਮਤੇ ਪਾਸ ਕਰਨੇ ਚਾਹੀਦੇ। ਕਹਿੰਦੇ ਸੀ ਚੌਵੀ ਘੰਟੇ ਦੇ ਵਿੱਚ ਅਸੀਂ, ਕੇਜਰੀਵਾਲ ਉਹਦਾ ਸਪੀਚ ਹੁੰਦੀ ਸੀ ਇਲੈਕਸ਼ਨ 'ਚ ਕਿ ਅਸੀਂ ਗ੍ਰਿਫਤਾਰੀ ਕਰਾਂਗੇ, ਨਵਾਂ ਕਾਨੂੰਨ ਬਣਾਵਾਂਗੇ। ਉਹ ਜਿਹੜਾ ਬੇਅਦਬੀ ਦਾ ਕਾਨੂੰਨ ਹੈ ਉਹ ਉਸ ਦਿਨ ਵਿਧਾਨ ਸਭਾ ਦਿਖਾਉਣਾ ਚਾਹੀਦਾ, ਤਾਂ ਫਾਇਦਾ ਅੱਛਾ ਅਸਲੀ ਸੱਚੀ ਜਿਹੜੀ ਸ਼ਰਧਾਂਜਲੀ। ਪਰ ਇਹਨਾਂ ਨੇ ਤਾਂ ਬੰਦੀ ਸਿੰਘ ਤੀਹ ਤੀਹ ਸਾਲ ਤੋਂ ਰੱਖੇ ਹੋਏ। ਭਗਵੰਤ ਮਾਨ ਜੀ ਦੇ ਜ਼ਿਲ੍ਹੇ 'ਚ ਕੁੱਟੇ ਜਾ ਰਹੇ ਟੀਚਰ, ਸਾਡੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਰਜੋਤ ਬੈਂਸ ਜੀ ਅੱਜ ਬੜੇ ਨਮਸਕਾਰ ਨਤਮਸਤਕ ਹੋ ਰਹੇ। ਇਹਨਾਂ ਨੂੰ ਪੁੱਛੋ ਕਿੱਦਾਂ ਧੀਆਂ ਭੈਣਾਂ ਨੂੰ, ਟੀਚਰਾਂ ਨੂੰ ਇਹਨਾਂ ਦੇ ਪਿੰਡ ਦੇ ਕੋਲ ਧਰਨਾ ਦਿੱਤਾ, ਇਹਨੂੰ ਇਹਨਾਂ ਦੇ ਐਸਐਚਓ ਨੇ ਕੁੱਟਿਆ, ਉਹਨਾਂ ਦੀਆਂ ਗੁੱਤਾਂ ਖੋਹੀਆਂ, ਉਹਨਾਂ ਦੀਆਂ ਪੱਗਾਂ ਲਾਹੀਆਂ। ਇਹ ਇਹ ਖਾਲਸੇ ਦੀ ਜਨਮ ਭੂਮੀ ਤੇ ਹੋਣਾ ਚਾਹੀਦਾ। ਆ ਜਿਹੜਾ ਕੱਲ ਸਸਪੈਂਡ ਕੀਤਾ ਆਰਟੀਓ ਗੁਰਵਿੰਦਰ ਸਿੰਘ ਜੌਹਲ, ਮੈਂ ਕਹਿੰਦਾ ਸਸਪੈਂਡ ਕਰਤੇ, ਪਰ ਇਹਨਾਂ ਨੂੰ ਪੁੱਛੋ ਜੇ ਤੁਹਾਡਾ ਇੰਨਾ ਹੀ ਪ੍ਰਚਾਰ ਆ ਬੋਰਡ ਲਾਉਣ ਦਾ, ਤਾਂ ਸੰਗਤਾਂ ਨੂੰ ਬੱਸਾਂ ਲਿਆਉਣ ਲਈ ਜਿਹੜੀਆਂ ਪ੍ਰੋਵਾਈਡ ਕਰਨੀਆਂ, ਤਾਂ ਜਿਹੜਾ ਟਰਾਂਸਪੋਰਟ ਡਿਪਾਰਟਮੈਂਟ ਹੈ ਉਹਨੇ ਠੇਕਾ ਤਾਂ ਨਹੀਂ ਲਿਆ ਹੋਇਆ? ਇਹਨਾਂ ਕੋਲ ਬੰਦੇ ਨਹੀਂ ਲਿਆ ਹੋ ਰਹੇ। ਇਹ ਹੁਣ ਕੀ ਕਰ ਰਹੇ? ਆਰਟੀਓ ਦੇ ਬਲੀ ਦੇਤੀ ਆਪਣੀ ਗਲਤੀ ਕੱਟਣ ਲਈ। ਮੈਂ ਉਸ ਮੰਤਰੀ ਸਾਹਿਬ ਨੂੰ ਪੁੱਛਦਾ, ਤੇਰੇ ਹਲਕੇ ਦੇ ਵਿੱਚ ਘੱਟੋ ਘੱਟ ਦੋ ਸਵਾ ਲੱਖ ਵੋਟ ਹੈ, ਘੱਟੋ ਘੱਟ ਤਿੰਨ ਜਾਂ ਚਾਰ ਲੱਖ ਉੱਥੇ ਦਾ ਬਸ਼ਿੰਦਾ ਹੈ, ਉਹਨਾਂ ਚੋਂ ਹੀ ਪੰਜਾਹ ਹਜ਼ਾਰ ਆ ਜਾਂਦਾ ਜੇ ਤੇਰੀ ਐਡੀ ਕੁਰਬਾਨੀ ਹੁੰਦੀ। ਸ਼ਹੀਦੀ ਦਾ ਕਾਰਜ ਆ, ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਇਹ ਤੋਂ ਬਾਅਦ ਦੱਸਾਂਗੇ ਕਿ ਕਿਹੜੇ ਬੰਦਿਆਂ ਨੂੰ ਟੈਂਟਾਂ ਦੇ ਠੇਕੇ ਦਿੱਤੇ ਗਏ, ਕਿਹੜੇ ਬੰਦਿਆਂ ਨੂੰ ਬੋਰਡ ਲਾਉਣ ਲਈ ਕਿਹਾ ਗਿਆ। ਯਾਰ ਤੁਹਾਡੇ ਕੋਈ ਇੱਕ ਸੜਕ ਨਹੀਂ ਬਣੀ ਖਾਲਸੇ ਦੀ ਜਨਮ ਭੂਮੀ ਨੂੰ sri anandpur sahib ਤੋਂ ਲੈ ਕੇ। ਆ ਇਸ ਰੋਡ ਤੇ ਇੱਥੇ ਗਿਰਿਆ ਹੋਇਆ ਸੀ ਇੱਕ ਬੋਰਡ, ਲੋਕਾਂ ਨੇ ਆ ਕੇ ਚੱਕ ਕੇ ਬਾਹਰ ਸਾਈਡ ਤੇ ਸ਼ਰਧਾ ਨਾਲ ਰੱਖਿਆ, ਪਰ ਇੱਥੇ ਇਹਨਾਂ ਦਾ ਸਰਕਾਰ ਦਾ ਕੋਈ ਬੰਦਾ ਨਹੀਂ ਘੁੰਮਦਾ ਕਿ ਬੋਰਡ ਸਾਡੇ ਗੁਰੂ ਸਾਹਿਬ ਦੀਆਂ ਤਸਵੀਰਾਂ ਵਾਲੇ ਸੜਕਾਂ ਤੇ ਹੋਣ।
ਇਹਨਾਂ ਦੇ ਜਿਹੜੇ ਲੀਡਰਾਂ ਦੇ ਦਾਦੇ ਪੜਦਾਦੇ ਆ, ਕਿਤੇ ਨਾ ਕਿਤੇ ਸ਼ਰਧਾ ਰੱਖਦੇ ਹੋਣੇ, ਅੱਜ ਉਹਨਾਂ ਦੀ ਆਤਮਾ ਤਾਂ ਰੋਂਦੀ ਹੋਣੀ ਜੀ।
ਮੈਂ ਕਿਹਾ ਉਹਨਾਂ ਦੀ ਆਤਮਾ ਰੋਂਦੀ ਹੁੰਦੀ ਜੇ ਉਹ ਕਿਤੇ ਥੱਲੇ ਹੁੰਦੇ, ਇਹਨਾਂ ਦੇ ਮਾਰਦੇ ਜੁੱਤੀਆਂ। ਜਿੰਨੀਆਂ ਗੁਰੂ ਸਾਹਿਬ ਦੀਆਂ ਫੋਟੋ ਉਹ ਤੋਂ ਦੁੱਗਣੀਆਂ ਇਹਨਾਂ ਦੀਆਂ ਫੋਟੋਆਂ। ਕਈ ਪੋਸਟਰਾਂ ਤੇ ਗੁਰੂ ਸਾਹਿਬ ਕੜੇ ਮਤਲਬ ਕਿ ਉਹਨਾਂ ਦੀ ਕੱਲਿਆਂ ਦੀ ਫੋਟੋ ਹੈ, ਤਸਵੀਰ ਹੈ, ਤੇ ਥੱਲੇ ਦੋ ਦੋ ਤਿੰਨ ਤਿੰਨ ਵੀ ਲੱਗੇ ਵੇ। ਇਹ ਤਾਂ ਕਹਿੰਦੇ ਅਕਾਲ ਤਖਤ ਸਾਹਿਬ ਦੇ jathedar ਨੂੰ ਇਹਨਾਂ ਨੇ ਮਰਿਆਦਾ ਦੱਸਣੀ, ਮਰਿਆਦਾ ਤਾਂ ਆਪ ਨੂੰ ਨਹੀਂ ਪਤਾ। ਜੋੜੇ ਪਾਵੇ ਗੁਰੂ ਸਾਹਿਬ ਨੇ ਤੇ ਅੰਮ੍ਰਿਤ ਛਕਾ ਰਹੇ।
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ punjab sarkar ਦੇ ਵੱਲੋਂ ਤੇਈ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਬਹੁਤ ਸ਼ਰਧਾ ਨਾਲ ਮਨਾਇਆ ਜਾ ਰਿਹਾ।
ਔਰ ਇਹ ਸ਼ਰਧਾ ਤੁਹਾਨੂੰ ਦਿਖ ਵੀ ਜਾਂਦੀ ਹੈ ਜੀ। ਇਹ ਸ਼ਰਧਾ ਤੁਹਾਨੂੰ ਸੜਕਾਂ ਦੇ ਉੱਤੇ ਆ ਬੋਰਡਾਂ ਦੇ ਰੂਪਾਂ ਦੇ ਵਿੱਚ ਵਿਖੂਗੀ। ਵੱਡੇ ਵੱਡੇ flex board ਲੱਗੇ ਹੋਏ ਬਹੁਤ, ਜਿੰਨੇ ਵੀ ਤੁਸੀਂ ਜਾਓਗੇ, ਜਿੱਥੇ ਵੀ ਸੜਕਾਂ ਦੇ ਉੱਤੇ ਲਗਾਤਾਰ ਹਰ ਇੱਕ ਖੰਭੇ ਦੇ ਉੱਤੇ ਬੋਰਡ ਲੱਗਿਆ ਦਿਖੂਗਾ। ਸੋ ਇਸੇ ਦੇ ਉੱਤੇ ਗੱਲਬਾਤ ਕਰਾਂਗੇ। ਸਾਨੂੰ advocate paramjit singh pamma ਹੋਰਾਂ ਨੇ ਜਾਣਕਾਰੀ ਦਿੱਤੀ ਹੈ ਵੀ ਇਸ ਤਰ੍ਹਾਂ ਕਰਕੇ ਭਾਈ ਬੋਰਡ ਲੱਗੇ ਹੋਏ ਆ, ਤੇ ਅੱਜ ਸਾਨੂੰ ਬੁਲਾਇਆ ਵੀ ਇਹਨਾਂ ਨੇ। ਸੋ ਸਰਕਾਰ ਜੀ, ਪੰਮਾ ਸਾਹਿਬ, ਪਹਿਲਾਂ ਤਾਂ ਸਵਾਗਤ ਤੁਹਾਡਾ ਜੀ, ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਸਰਕਾਰ ਮਨਾ ਰਹੀ ਹੈ। ਤੁਸੀਂ ਸਾਨੂੰ ਦੱਸਿਆ ਵੀ ਬੋਰਡ ਭਾਈ ਥਾਂ ਥਾਂ ਤੇ ਲਾਏ ਹੋਏ, ਸ਼ਰਧਾ ਡੁੱਲ ਡੁੱਲ ਪੈ ਰਹੀ ਹੈ ਜੀ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਕਹਿ ਲਓ ਵੀ ਦੇਸ਼ ਵਿਦੇਸ਼ ਤੋਂ ਸਮੂਹ ਜਿਹੜੀ ਸੰਗਤ ਹੈ, ਗੁਰੂ ਸਾਹਿਬ ਦੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸ਼ਹੀਦੀ ਨੂੰ ਪ੍ਰਣਾਮ ਕਰਨ ਆ ਰਹੀ, ਪਹਿਲਾਂ ਤਾਂ ਉਹਨਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ punjab sarkar ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਇਹ ਧਾਰਮਿਕ ਦਿਹਾੜੇ ਹੁੰਦੇ, ਸਾਡੀਆਂ ਧਾਰਮਿਕ ਸੰਸਥਾਵਾਂ ਦਾ ਮਨਾਉਣ ਦਾ ਕੰਮ ਹੁੰਦਾ, ਉਹਨਾਂ ਨੂੰ ਉਹਨਾਂ ਨੂੰ ਸ਼ਰਧਾ ਭੇਂਟ ਦਾ, ਉਹਨਾਂ ਨੇ ਮਰਿਆਦਾ ਅਨੁਸਾਰ ਇਹਨਾਂ ਨੂੰ ਮਨਾਉਣਾ ਹੁੰਦਾ ਜਾਂ ਉਹਨਾਂ ਦੇ ਵਿੱਚ ਆਪਾਂ ਕਹਿ ਲਓ ਕਿ ਇੰਤਜ਼ਾਮ ਕਰਨੇ ਹੁੰਦੇ। ਮੈਂ ਇਹ ਨਹੀਂ ਗੱਲ ਕਹਿਣਾ ਕਿ punjab sarkar ਇਹਦੇ ਵਿੱਚ ਦਖਲ ਕਿਉਂ ਦੇ ਰਹੀ। ਹੱਕ ਉਨਾ ਹੀ punjab sarkar ਦਾ ਬਣਦਾ, ਉਨਾ ਹੀ ਸਾਡਾ ਆਮ ਆਮ ਵਿਅਕਤੀ ਦਾ, ਆਮ ਸਿੱਖ ਦਾ, ਆਮ ਪੰਜਾਬੀ ਦਾ, ਜਾਂ ਜਿੱਥੇ ਵੀ ਦੇਸ਼ ਵਿਦੇਸ਼ ਦੇ ਵਿੱਚ ਸਾਡੀਆਂ ਸਮੂਹ ਸੰਗਤਾਂ, ਉਹਨਾਂ ਦਾ ਫਰਜ਼ ਬਣਦਾ ਕਿ ਅਸੀਂ ਸ਼ਰਧਾ ਨਾਲ ਇਹ ਦਿਹਾੜੇ ਮਨਾਈਏ। ਪਰ ਇਸ ਜਿਹੜੀ ਜਿਹੜਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਇਹਦੇ ਵਿੱਚ ਕਿੰਨੀ ਜ਼ਿਆਦਾ ਰਾਜਨੀਤੀ ਹੈ ਜਿਹੜੀ ਘਰ ਕਰ ਗਈ ਕਿ ਐਸਜੀਪੀਸੀ, ਮੈਂ ਐਸਜੀਪੀਸੀ ਦੇ ਅਹੁਦੇਦਾਰਾਂ ਨੂੰ ਕਿਸੇ ਨੂੰ ਇੱਥੇ ਸਰਟੀਫਿਕੇਟ ਦੇਣ ਨਹੀਂ ਆਇਆ ਕਿ ਐਸਜੀਪੀਸੀ ਦੇ ਜਿਹੜੇ ਨੁਮਾਇੰਦੇ ਆ ਉਹ ਬਹੁਤ ਚੰਗੇ ਆ, ਪਰ ਐਸਜੀਪੀਸੀ ਸਾਡੇ ਜਿਹੜੇ ਗੁਰੂ, ਸਾਡੇ ਜਿਹੜੇ ਕਹਿ ਲਓ ਬਜ਼ੁਰਗ ਹੈ, ਉਹਨਾਂ ਨੇ ਬੜੀਆਂ ਸ਼ਹਾਦਤਾਂ ਦੇ ਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਹੱਕ ਮਿਲਿਆ ਸੀ ਸਿੱਖਾਂ ਨੂੰ ਆਪਣੇ ਗੁਰਦੁਆਰਾ ਸਾਹਿਬਾਨ ਦੀ ਸੇਵਾ ਸੰਭਾਲ ਦਾ। ਤੇ ਉਸ ਤੋਂ ਬਾਅਦ ਜੇ ਕਹਿ ਲਿਆ ਜਾਵੇ sri akal takht sahib, ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਇੱਕ ਔਰੰਗਜ਼ੇਬ ਜਾਂ ਉਸ ਸਮੇਂ ਦੀ ਮੁਗਲ ਜਿਹੜੀ ਸਲਤਨਤ ਸੀ ਉਹਨੂੰ ਵੰਗਾਰਨ ਲਈ ਜਾਂ ਉਹਨੂੰ ਦੱਸਣ ਲਈ ਕਿ ਭਾਈ ਜਿਹੜਾ ਅਕਾਲ ਤਖਤ ਸਾਹਿਬ ਹੈ ਇਹ ਸਾਡਾ ਸਿੱਖਾਂ ਦਾ, ਸਾਡਾ ਕਹਿ ਲਓ ਵੀ ਸਾਡੀ ਸਰਮੌਰ ਸੰਸਥਾਵਾ ਹੈ, ਜਿਹੜਾ ਇੱਥੇ ਦਾ ਫੈਸਲਾ ਹੋਵੇਗਾ ਉਹ ਗੁਰੂ ਦਾ ਇਲਾਹੀ ਹੁਕਮ ਹੋਵੇਗਾ। ਪਰ ਜਿਹੜੇ ਪਿਛਲੇ ਦਿਨੀ ਪਿਛਲੇ ਇੱਕ ਮਹੀਨੇ ਤੋਂ ਜੋ ਪੰਜਾਬ ਦੇ ਵਿੱਚ ਖਾਸ ਕਰਕੇ sri anandpur sahib ਦੀ ਧਰਤੀ ਤੇ ਚੱਲ ਰਿਹਾ, ਉਹਦੇ ਵਿੱਚ ਇਹ ਹੋ ਰਿਹਾ ਕਿ ਸਰਕਾਰ ਹੈ ਜਿਹੜੀ ਉਹ ਐਸਜੀਪੀਸੀ ਨੂੰ ਤੇ ਜਿਹੜੀ ਐਸਜੀਪੀਸੀ ਆ ਉਹ ਸਰਕਾਰ ਨੂੰ ਥੱਲੇ ਲਾਉਣ ਲਈ ਲੱਗੀ ਹੋਈ। ਸ਼ਹੀਦੀ ਦਿਹਾੜਿਆਂ ਦਾ ਕਿਸੇ ਨੂੰ ਕੋਈ ਵੀ ਕਹਿ ਲਓ ਵੀ ਭਾਵ ਨਹੀਂ ਹੈ ਕਿ ਅਸੀਂ ਇਹਨੂੰ ਸ਼ਰਧਾ ਭੇਂਟ ਕਰੀਏ, ਆਪਣੇ ਇਤਿਹਾਸ ਨੂੰ ਆਪਣੀਆਂ ਨਸਲਾਂ ਤੱਕ ਪਹੁੰਚਾਈਏ, ਆਪਣੇ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਨੂੰ ਆਪਾਂ ਆਪਣੀ ਜਿਹੜੀ ਸਾਡੀ ਆਉਣ ਵਾਲੀ ਨਸਲ ਹੈ ਜਾਂ ਸਾਡੇ ਦੁਨੀਆ ਦੇ ਪੱਧਰ ਤੇ ਅਸੀਂ ਉਹਨੂੰ ਪਹੁੰਚਾਈਏ ਕਿ ਕਿਸ ਤਰ੍ਹਾਂ ਸਾਡੇ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦਿੱਤੀਆਂ ਸੀ। ਉਸ ਜਿਹੜੀ ਕਹਿ ਲਓ ਮਹੱਤਤਾ ਨਾਲ ਕੋਈ ਮਤਲਬ ਨਹੀਂ ਹੈ। ਆਪਸ ਦੇ ਵਿੱਚ ਲੜ ਰਹੇ,
ਨਹੀਂ, ਮਤਲਬ ਕਿਵੇਂ ਨਹੀਂ ਹੈ ਜੀ? ਮਤਲਬ ਦੇਖੋ, ਤੁਹਾਨੂੰ ਮੈਂ ਦੱਸਿਆ, ਜਿਵੇਂ ਤੁਸੀਂ ਸਾਨੂੰ ਵੀ ਇੱਥੇ ਸੱਦਿਆ ਸੀ, ਮੈਂ ਵੀ ਦੇਖੇ ਇਹ ਪੋਸਟਰ ਬਾਈ ਜੀ, ਇੰਨੀ ਸ਼ਰਧਾ ਨਾਲ ਪੋਸਟਰ ਲਾਏ ਹੋਏ ਆ, ਇੱਥੋਂ ਜਿੱਥੇ ਮਰਜ਼ੀ ਪੰਜਾਬ ਦੇ ਵਿੱਚ ਚਲੇ ਜਾਓ, ਤੁਸੀਂ ਕਹਿੰਦੇ ਮਤਲਬ ਨਹੀਂ ਇਹਨਾਂ ਨੂੰ।
ਦੇਖੋ, ਪੋਸਟਰ ਲਾਉਣਾ ਜਾਂ ਫਲੈਕਸ ਲਾਉਣਾ ਕੋਈ ਮਾੜੀ ਗੱਲ ਨਹੀਂ, ਪਰ ਤੁਸੀਂ ਸਾਈਨ ਬੋਰਡ ਤੇ ਪੋਸਟਰ ਲਾਤੇ ਜਿੱਥੇ ਸੰਗਤ ਨੇ ਆ ਕੇ ਦੇਖਣਾ ਵੀ ਕਿੰਨੇ ਕਿਲੋਮੀਟਰ ਰਹਿ ਗਿਆ ਜਾਂ ਕਿੰਨੀ ਸਪੀਡ ਰੱਖਣੀ, ਕੋਈ ਦੁਰਘਟਨਾਵਾਂ ਦਾ ਕੋਈ ਥਾਂ ਹੁੰਦੀ, ਕੋਈ ਐਕਸੀਡੈਂਟ ਪ੍ਰੋਨ ਏਰੀਆ ਹੁੰਦਾ ਵੀ ਉਹਦੇ ਵਿੱਚ ਲਿਖਿਆ ਹੁੰਦਾ ਵੀ ਇੱਥੇ ਭਾਈ ਗੱਡੀ ਹੌਲੀ ਚਲਾਓ ਜਾਂ ਆਹ ਚੀਜ਼ ਦੀ ਵਰਤੋਂ ਕਰ, ਉਹ ਸਾਰੇ ਦੱਬ ਲਏ ਗਏ। ਉਸ ਤੋਂ ਇਲਾਵਾ ਕਰੋੜਾਂ ਰੁਪਏ ਦੇ ਬੋਰਡ ਲਾ ਦਿੱਤੇ ਗਏ, ਕਰੋੜਾਂ ਰੁਪਏ ਦੇ ਬੋਰਡ। ਪਰ ਮੈਨੂੰ punjab sarkar ਇੱਕ ਬੋਰਡ ਤੇ ਗੁਰੂ ਸਾਹਿਬਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਕੁਰਬਾਨੀ ਦਾ ਇਤਿਹਾਸ ਲਿਖਿਆ ਹੋਇਆ ਇੱਕ ਬੋਰਡ ਤੇ ਦਿਖਾ ਦੇਵੇ ਕਿ ਆਪਾਂ ਜਿੱਥੇ ਜਿਹੜੀ ਸੰਗਤ ਹੈ ਉਹਨੂੰ ਪਤਾ ਲੱਗੇ ਕਿ ਸਾਡੇ ਜਾਂ ਸਾਡੇ ਗੁਰੂ ਸਾਹਿਬਾਨਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਨਸਲ ਨੂੰ ਕਿ ਸਾਡੇ ਗੁਰੂ ਸਾਹਿਬ, ਸਾਡੇ ਸ਼ਹੀਦ ਸਿੰਘ ਜੇ ਕੁਰਬਾਨੀ ਦੇ ਕੇ ਗਏ ਆ, ਉਹ ਕਿਸ ਮਕਸਦ ਲਈ ਦੇ ਕੇ ਗਏ। ਇੱਕ ਵੀ ਬੋਰਡ ਤੇ ਕਰੋੜਾਂ ਰੁਪਈਆ ਖਰਚਣ ਦੇ ਬਾਵਜੂਦ ਸਾਡਾ ਇਤਿਹਾਸ ਨਹੀਂ ਸਿਰਜਿਆ ਗਿਆ, ਉੱਥੇ ਲਿਖਿਆ ਗਿਆ ਕਿ ਆਂਦੀ ਸੰਗਤ ਨੂੰ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬਾਨ, ਸਾਡੇ ਸ਼ਹੀਦ ਸਿੰਘਾਂ ਦੀ ਕੀ ਕੁਰਬਾਨੀ ਸੀ, ਕਿਸ ਮਕਸਦ ਲਈ ਅਸੀਂ ਕੁਰਬਾਨੀ ਕੀਤੀ। ਇੱਕ ਵੀ ਬੋਰਡ ਤੇ ਜੇ punjab sarkar ਇਤਿਹਾਸ ਦਿਖਾ ਦੇਵੇ ਤਾਂ ਮੈਂ ਇਹ ਕਹਿ ਲਓ ਵੀ ਮੇਰੇ ਜਿਹੜੇ ਇਹ ਦੋਸ਼ ਹੈ ਉਹ ਗਲਤ ਸਾਬਤ ਹੋਣਗੇ। ਪਰ punjab sarkar ਕੇਵਲ ਤੇ ਕੇਵਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਰੋਪੜ ਦੇ ਵਿੱਚ ਅਸੀਂ ਖੜੇ ਆ ਜਾਂ ਕਿਤੇ ਵੀ ਰਾਜਨੀਤਿਕ ਤੌਰ ਤੇ ਏਜੰਡਾ ਸੈੱਟ ਕਰਨ ਲੱਗੀ ਹੋਈ। ਸਾਨੂੰ ਦਿਹਾੜੇ ਮਨਾਉਣੇ ਚਾਹੀਦੇ, ਸਾਨੂੰ ਇੱਥੋਂ ਸੇਧ ਮਿਲਦੀ, ਪਰ ਇਹਦਾ ਮਤਲਬ ਇਹ ਨਹੀਂ ਕਿ ਗੁਰੂ ਸਾਹਿਬ ਦਾ ਇੱਕ ਆ ਬੋਰਡ ਦੱਸ ਦਿਓ ਮੈਂ ਕਿਤੇ ਇਤਿਹਾਸ ਲਿਖਿਆ ਹੋਵੇ, ਭਗਵੰਤ ਮਾਨ ਜੀ ਦੀ ਫੋਟੋ ਹੈ।
ਪਰ ਉਹ ਕਹਿੰਦੇ ਅਸੀਂ ਫੋਟੋ ਲਾਤੀ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਅਸੀਂ ਤਾਂ ਉਹ ਕਹਿੰਦੇ ਗੁਰੂ ਦੀ ਖੁਸ਼ੀ ਲੈਣੀ ਹੈ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੁਸ਼ ਹੋਣਗੇ ਵੀ ਮੇਰੇ ਭਾਈ ਪਿਤਾ ਦਾ ਦਿਹਾੜਾ ਮਨਾ ਰਹੇ ਤੁਸੀਂ।
ਜੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਖੁਸ਼ ਹੋਣਗੇ, ਮੈਂ ਕਹਿੰਦਾ ਇੱਕ ਗੱਲ ਸੁਣੋ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਉਦੋਂ ਵੀ ਰਸਮਾਂ ਹੋਈਆਂ ਹੋਣਗੀਆਂ ਸ਼ਹਾਦਤ ਤੇ, ਉਦੋਂ ਵੀ ਅਰਦਾਸ ਹੋਈ ਹੋਏਗੀ, ਉਦੋਂ ਵੀ ਅਖੰਡ ਪਾਠ ਸਾਹਿਬ ਰੱਖੇ ਹੋਣਗੇ। ਕੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੋਸਟਰ ਲਾ ਕੇ ਪ੍ਰਚਾਰ ਕੀਤਾ ਸੀ ਸਿੱਖੀ ਕੌਮ ਦਾ? ਕੀ ਖਾਲਸਾ ਦੀ ਸਿਰਜਣਾ ਦੇ ਵੇਲੇ ਸੋਲਾਂ ਸੌ ਨੜਿਨਵੇਂ ਵੇਲੇ ਕੀ ਅਸੀਂ ਸਿੱਖ ਕੌਮ ਨੇ ਪੋਸਟਰ ਲਾਏ ਸੀ ਕਿ ਆਜੋ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਠ ਕਰ ਰਿਹਾ? ਉਹਨਾਂ ਨੇ ਇੱਕ ਇਤਿਹਾਸਿਕ ਸੇਧ ਦਿੱਤੀ ਸੀ, ਇੱਕ ਵਿਚਾਰਧਾਰਾ ਦਿੱਤੀ ਸੀ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਇੱਕ ਤਾਕਤ ਦਿੱਤੀ ਸੀ। ਉਹਨਾਂ ਨੇ ਮਾਨਵਤਾ ਦਾ ਸੰਦੇਸ਼ ਦਿੱਤਾ ਸੀ, ਉਹਨਾਂ ਨੇ ਭਾਈਚਾਰੇ ਦਾ ਸੰਦੇਸ਼ ਦਿੱਤਾ ਸੀ। ਉਹਨਾਂ ਨੇ ਇੱਕ ਇੱਕ ਥਾਂ ਤੇ ਖਾਲਸੇ ਦੀ ਜਨਮ ਭੂਮੀ ਤੇ ਸ਼੍ਰੀ ਅਨੰਦਪੁਰ ਸਾਹਿਬ ਤੇ ਸਾਰੀਆਂ ਕੌਮਾਂ ਨੂੰ, ਗਰੀਬ ਅਮੀਰ ਕਿਸੇ ਵੀ ਜਾਤ ਧਰਮ ਨਾਲ ਉਹ ਸੰਬੰਧ ਰੱਖਦਾ ਹੋਵੇ, ਉਹਨਾਂ ਨੂੰ ਇੱਕ ਤਾਕਤ ਦੇਣ ਲਈ ਕੀਤਾ ਸੀ। ਪੋਸਟਰਾਂ ਲਾ ਕੇ ਤਾਕਤਾਂ ਨਹੀਂ ਦਿੱਤੀਆਂ। ਨਾਲੇ ਇੱਕ ਗੱਲ ਹੈ, ਮੰਨ ਲੈਂਦੇ ਡਿਜੀਟਲ ਜ਼ਮਾਨਾ ਹੈ, ਮੰਨ ਲੈਂਦੇ ਪੋਸਟਰਾਂ ਦਾ ਪ੍ਰਚਾਰ ਹੈ, ਪਰ ਪੋਸਟਰਾਂ ਤੇ ਪ੍ਰਚਾਰ ਦੱਸੋ ਕੀਤਾ ਕਿੱਥੇ ਹੈ? ਕਿਸੇ ਗੁਰੂ ਸਾਹਿਬ ਦਾ, ਕਿਸੇ ਸ਼ਹੀਦ ਸਿੰਘ ਦਾ ਇਤਿਹਾਸ ਲਿਖਿਆ ਹੋਵੇ ਕਿ ਕਦੋਂ ਸ਼ਹਾਦਤ ਹੋਈ, ਉਹ ਸ਼ਹਾਦਤ ਦੇ ਕਾਰਨ ਲਿਖੇ ਹੋਣ, ਉਹ ਮਾਨਵਤਾ ਨੂੰ ਸੰਦੇਸ਼ ਲਿਖਿਆ ਹੋਵੇ, ਉਹ ਲਿਖਿਆ ਹੋਵੇ ਕਿ ਔਰੰਗਜ਼ੇਬ ਨੂੰ ਵੰਗਾਰਿਆ ਸੀ ਕਿ ਤੂੰ ਮੇਰਾ ਧਰਮ ਪਰਿਵਰਤਨ ਕਰਾ ਲਾ, ਸਾਰੀ ਹਿੰਦੂ ਕੌਮ, ਸਾਰੀ ਬ੍ਰਾਹਮਣ ਕੌਮ ਅਸੀਂ ਮੁਸਲਮਾਨ ਬਣ ਜਾਵਾਂਗੇ। ਕਿਸੇ ਇੱਕ ਬੋਰਡ ਤੇ ਲਿਖਿਆ ਹੋਇਆ?
ਇੱਥੋਂ ਇਹ ਮੈਂ ਮੈਂ ਕਹਿੰਦਾ, ਤੁਸੀਂ ਗੱਲ ਕਰਦੇ, ਜੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਮੇਂ ਹੁੰਦੇ ਤਾਂ ਇਹਨਾਂ ਦਾ ਮੇਰੇ ਕੋਲ ਸ਼ਬਦ ਗਲਤ ਨਿਕਲ ਜਾਣਾ, ਇਹਨਾਂ ਨੂੰ ਇਹੋ ਜਿਹਾ ਸੇਕ ਲਾਉਂਦੇ, ਇਹਨਾਂ ਦੀ ਇਹੋ ਜਿਹੀ ਢੂਹੀ ਕੁੱਟਦੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਸ਼ਰਧਾ ਹੁੰਦੀ ਕੀ ਆ। ਯਾਰ ਗੱਲ ਸੁਣੋ, ਅਸੀਂ ਇਤਿਹਾਸ ਦੱਸਣ ਲਈ ਮਨਾਉਂਦੇ ਆਪਾਂ, ਜਿਹੜੀਆਂ ਕਹਿ ਲਓ ਵੀ ਕੋਈ ਵੀ ਧਾਰਮਿਕ ਆਪਣੇ ਪੂਰਵਜਾਂ ਨੂੰ ਯਾਦ ਕਰਦੇ ਆ, ਆਪਣੇ ਗੁਰੂ ਸਾਹਿਬਾਨਾਂ ਨੂੰ ਯਾਦ ਕਰਦੇ, ਸ਼ਹੀਦ ਸਿੰਘਾਂ ਨੂੰ ਯਾਦ ਕਰਦੇ, ਉਹਦੇ ਮਕਸਦ ਕੀ ਹੁੰਦਾ? ਮਕਸਦ ਹੁੰਦਾ ਕਿ ਕੁਰਬਾਨੀ ਦਿੱਤੀ ਕਿਉਂ ਹੈ, ਕੁਰਬਾਨੀ ਦਿੱਤੀ ਕਿਉਂ ਹੈ? ਜ਼ਬਰ ਤੇ ਜ਼ੁਲਮ ਦੀ ਜਿਹੜੀ ਜੰਗ ਸੀ, ਉਹਦੇ ਚ ਔਰੰਗਜ਼ੇਬ ਨੂੰ ਵੰਗਾਰਿਆ। ਇੱਕ ਬੈਨਰ ਤੇ ਦੱਸ ਦਿੱਤਾ ਜਾਵੇ ਜਿੱਥੇ ਕਰੋੜਾਂ ਰੁਪਈਏ ਖਰਚੇ, ਕਿਤੇ ਪ੍ਰਚਾਰ ਕੀਤਾ ਹੋਵੇ। ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ
ਨਹੀਂ ਨਹੀਂ, ਉਹ ਕਹਿੰਦੇ ਜੀ ਤੁਸੀਂ ਅਸੀਂ ਪੋਸਟਰ ਲਾਤੇ, ਤੁਸੀਂ ਉਦਣ ਤੇਈ ਨਵੰਬਰ ਤੋਂ ਪੱਚੀ ਨਵੰਬਰ ਤੱਕ ਕਿਹੜਾ ਇਹਨਾਂ ਨੇ ਆਪਣੀ ਰਾਜਨੀਤੀ ਚਮਕਾਉਣੀ ਹੈ ਜੀ? ਆਹੀ ਦੱਸਣਾ ਇਤਿਹਾਸ ਹੈ। ਇਹ ਕਹਿੰਦੇ ਉੱਥੇ ਤਾਂ ਪਹੁੰਚੋ, ਇੰਨੇ ਕੁ ਪੋਸਟਰਾਂ ਦੇ ਉੱਤੇ ਆਪਾਂ ਕਿਸ ਤਰ੍ਹਾਂ ਇੰਨਾ ਇਤਿਹਾਸ ਦੱਸ ਦਈਏ?
ਉਹ ਮੇਰੀ ਗੱਲ ਸੁਣੋ, ਫਿਰ ਆਪਣਾ ਪ੍ਰਚਾਰ ਕਰਨ ਲਈ ਕੀਤਾ ਵੇ। ਇੱਕ ਗੱਲ ਦੱਸੋ ਕਿ ਜਿਹੜੇ ਬੈਨਰ ਲਾਏ ਗਏ ਜਾਂ ਫਲੈਕਸ ਲਾਏ ਗਏ, ਜੇ ਇੰਨਾ ਪੈਸਾ ਜਿਹੜਾ ਪਤਾ ਤਾਂ ਬਾਅਦ ਚ ਹੀ ਲੱਗਣਾ, ਇਹ ਤਾਂ ਆਰਟੀ ਦਾ ਜਵਾਬ ਵੀ ਨਹੀਂ ਦਿੰਦੇ। ਜੇ ਇੰਨਾ ਜਿਹੜਾ ਸੌ ਕਰੋੜ ਦੋ ਸੌ ਕਰੋੜ ਲਾਇਆ ਗਿਆ ਹੋਊਗਾ, ਕੀ ਇਹਨਾਂ ਪੋਸਟਰਾਂ ਚੋਂ ਕੱਢਣ ਪਾਉਣ ਨੂੰ ਹੈ ਕੁਛ? ਤੇ ਇਹਨਾਂ ਨਾਲ ਕਿਹੜਾ ਪ੍ਰਚਾਰ ਹੋ ਗਿਆ ਸਾਡੀ ਸਿੱਖ ਕੌਮ ਦਾ? ਗੱਲ ਕੀ ਹੈ? ਗੱਲ ਇਹ ਹੈ ਸਿੱਖ ਸੰਸਥਾਵਾਂ ਦੇ ਵਿੱਚ ਦਖਲ ਅੰਦਾਜ਼ੀ ਦੀ। ਗੱਲ ਇਹ ਹੈ sri akal takht sahib ਦੇ jathedar ਨੂੰ ਭਗਵੰਤ ਮਾਨ ਜੀ ਚੈਲੰਜ ਕਰ ਰਹੇ ਉਹਨਾਂ ਦੇ ਨਾਮ ਨੂੰ ਕਿ ਤੁਸੀਂ ਮਰਿਆਦਾ ਅਨੁਸਾਰ, ਮੈਂ ਕਹਿੰਦਾ ਉਹ ਮਰਿਆਦਾ ਅਨੁਸਾਰ ਉਹਨਾਂ ਦੀ ਜਿਹੜੀ ਤਾਜਪੋਸ਼ੀ ਕੀਤੀ ਗਈ, ਨਹੀਂ ਕੀਤੀ ਗਈ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਕਿਸੇ ਜਿਹੜਾ ਇਸ ਧਰਤੀ ਤੇ ਵਸਿੰਦਾ ਹੈ, ਕਿਸੇ ਦੀ ਜ਼ਰੂਰਤ ਨਹੀਂ ਹੈ ਕਿ ਜਿਹੜੀ ਉੱਥੇ ਸੰਸਥਾ ਤੇ ਸਾਡੀ ਤੇ ਜਿਹੜੇ ਇਸ ਸਮੇਂ jathedar ਸਾਹਿਬ ਹੈ ਉਹਨਾਂ ਦੇ ਹੁਕਮ ਦੀ ਅਦੁੱਲੀ ਕਰੇ, ਉਹਨਾਂ ਦੇ ਬਾਰੇ ਆਪਣਾ ਕਿੰਤੂ ਪਰੰਤੂ ਕਰੇ, ਉਹਨਾਂ ਦੀ ਜਿਹੜੀ ਕਹਿ ਲਓ ਜਿਹੜੀ ਉਹਨਾਂ ਦੀ ਇੱਕ ਇੰਪੋਰਟੈਂਸ ਹੈ, ਇੱਕ ਮਹੱਤਤਾ ਹੈ, ਉਹਨੂੰ ਚੈਲੰਜ ਕਰੇ। ਇਹ ਤਾਂ ਯਾਰ ਗੱਲ ਸੁਣੋ, ਐਸਜੀਪੀਸੀ ਨੂੰ ਵੀ ਚੈਲੰਜ ਕਰ ਰਹੇ, ਅਕਾਲ ਤਖਤ ਸਾਹਿਬ ਨੂੰ ਵੀ ਚੈਲੰਜ ਕਰ ਰਹੇ, ਇੱਕ ਇਹਨਾਂ ਦਾ ਇੱਕੇ ਤਖਤ ਹੈ। ਮੈਂ
ਫਿਰ ਉਹ ਲੋਕ ਇਹ ਵੀ ਕਹਿ ਰਹੇ, ਉਹ ਕਹਿੰਦੇ ਜੇ ਇੰਨਾ ਚੈਲੰਜ ਕਰ ਰਿਹਾ ਵੀ ਸਾਡੀ ਕੌਮ ਸੁੱਤੀ ਪਈ ਆ, ਮਤਲਬ ਕਿ ਜੇ ਅੱਜ ਜੇ ਉਦੋਂ ਅਕਾਲੀ ਫੂਲਾ ਸਿੰਘ ਨੇ ਰਣਜੀਤ ਸਿੰਘ ਨੂੰ ਕਹਿ ਤਾ ਵੀ ਕਾਣਿਆ ਆ ਜਾ ਹੁਣ ਫਿਰ ਤੂੰ ਤੂੰ ਠੀਕ ਹੈ, ਤੈਨੂੰ ਖਾਲਸੇ ਨੇ ਦਿੱਤੀ ਆ ਗੱਦੀ, ਤੇ ਇਸ ਤਰ੍ਹਾਂ ਕਹਿੰਦੇ ਇਹਨੂੰ ਕਿਉਂ ਕਿਉਂ ਨਹੀਂ ਘੜੀਸਿਆ ਜਾ ਸਕਦਾ ਜੀ?
ਗੱਲ ਐਦਾਂ ਹੈ, ਜਿਹਨੇ ਘੜੀਸਣਾ ਉਹ ਕਿਉਂ ਆਉਣਾ? ਉਹਨਾਂ ਨੇ ਵੀ ਆਪਣੇ ਟਾਈਮ ਦੌਰਾਨ ਕਿੱਦਾਂ sri akal takht sahib ਦੇ ਜਥੇਦਾਰਾਂ ਨੂੰ ਲਾਇਆ, ਕਿੱਦਾਂ ਗੱਦੀ ਤੋਂ ਲਾਇਆ ਗਿਆ, ਕਿੱਦਾਂ ਭਾਈ ਰਣਜੀਤ ਸਿੰਘ ਜੀ ਨੂੰ, jathedar ਰਣਜੀਤ ਸਿੰਘ ਨੂੰ ਲਾਇਆ, ਕਿੱਦਾਂ ਗਿਆਨੀ ਮੋਹਨ ਸਿੰਘ ਜੀ ਨੂੰ ਲਾਇਆ, ਹੁਣ ਕਿੱਦਾਂ ਗੁਰਬਚ ਗਿਆਨੀ ਗੁਰਬਚਨ ਸਿੰਘ ਜੀ ਨੂੰ ਲਾਇਆ, ਕਿੱਦਾਂ ਗਿਆਨੀ ਰਘਬੀਰ ਸਿੰਘ ਜੀ ਨੂੰ ਉਹਨਾਂ ਨੇ ਤਾਰਿਆ। ਉਹ ਗੱਲਾਂ ਤਾਂ ਇੱਕੋ ਹੈ, ਗੱਲ ਕੌਮ ਦੀ ਤਾਂ ਰਹੀ ਨਹੀਂ, ਗੱਲ ਰਹਿ ਗਈ ਸਿਆਸਤ ਦੀ, ਗੱਲ ਰਹਿ ਗਈ ਵੋਟਾਂ ਦੀ। ਅੱਗੇ ਆਪਣੇ ਲੋਕ ਵੀ ਇਦਾਂ ਦੇ ਹੋ ਗਏ, ਕੋਈ ਕਿਸੇ ਦਾ ਵਿਰੋਧ ਨਹੀਂ ਹੈ, ਕੋਈ ਕੋਈ ਰਾਜਨੀਤਿਕ ਪਾਰਟੀ ਵਿਰੋਧ ਨਹੀਂ ਕਰ ਰਹੀ। ਗੁਰੂ ਸਾਹਿਬ ਦੀ ਸਿਆਸਤ ਜਿਹੜੀ ਇਹਦੇ ਨਾਮ ਤੇ ਸਿਆਸਤ ਕੀਤੀ ਜਾ ਰਹੀ, ਗੁਰੂ ਸਾਹਿਬ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਉਣ ਦਾ ਜਿਹੜਾ ਆਪਣਾ ਮਕਸਦ ਕੀ ਹੋਣਾ ਚਾਹੀਦਾ, ਜਿਹੜੀ ਕਿ ਸਾਡੇ ਨੌਜਵਾਨਾਂ ਨੂੰ, ਸਾਡੀ ਪੀੜ੍ਹੀ ਨੂੰ, ਸਾਡੇ ਦੇਸ਼ ਵਿਦੇਸ਼ 'ਚ ਲੋਕਾਂ ਨੂੰ ਪਤਾ ਲੱਗੇ ਸਾਡੇ ਧਰਮ ਬਾਰੇ ਕਿ ਕਿਸ ਤਰ੍ਹਾਂ ਧਰਮ ਪਰਿਵਰਤਨ ਦੇ ਖਿਲਾਫ ਗੁਰੂ ਸਾਹਿਬ ਨੇ ਆਪਣੇ ਕੁਰਬਾਨੀ ਦਿੱਤੀ, ਆਪਣੀ ਸ਼ਹਾਦਤ ਦਿੱਤੀ, ਕਿੱਦਾਂ ਸ਼ਹੀਦ ਸਿੰਘਾਂ ਨੇ ਸ਼ਹਾਦਤ ਦਿੱਤੀ। ਉਹ ਤਾਂ ਮਤਲਬ ਹੀ ਨਹੀਂ। ਅਨੰਦਪੁਰ ਸਾਹਿਬ ਜਾਓ, ਖਾਲਸਾ ਕਾਲਜ sri anandpur sahib ਦੇ ਕੋਲ ਇੱਕ ਸਕਰੀਨ ਲੱਗੀ ਹੋਈ, ਅੱਜ ਰਾਤ ਨੂੰ ਦੇਖ ਲਿਓ। ਉਹ ਸਕਰੀਨ ਤੇ ਇੱਕ ਮਹੀਨੇ ਤੋਂ, ਪਿਛਲੇ ਇੱਕ ਮਹੀਨੇ ਤੋਂ ਇਹਨਾਂ ਦੇ ਮੰਤਰੀ ਹਰਜੋਤ ਸਿੰਘ ਬੈਂਸ ਕੇਵਲ, ਜਿਵੇਂ ਮੈਂ ਬੋਲ ਰਿਹਾ, ਆਪਣਾ ਪ੍ਰਚਾਰ ਹੋ ਰਿਹਾ। ਕੋਈ ਕੀਰਤਨ ਦਾ ਉੱਥੇ ਪ੍ਰਵਾਹ ਨਹੀਂ ਹੋ ਰਿਹਾ, ਕੋਈ ਕਿਸੇ ਕਿਸਮ ਦਾ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਨਹੀਂ ਦੱਸਿਆ ਜਾ ਰਿਹਾ। ਕੇਵਲ ਤੇ ਕੇਵਲ ਮੰਤਰੀ ਹਰਜੋਤ ਸਿੰਘ ਬੈਂਸ ਆਪਣਾ ਪ੍ਰਚਾਰ ਕਰ ਰਿਹਾ, ਮੈਂ ਆਹ ਕੀਤਾ, ਆਹ ਕੀਤਾ। ਉਹ ਇਹਨਾਂ ਨੇ ਆਹ ਜਿਹੜੇ ਬੋਰਡ ਲਾਏ, ਮੈਂ ਇੱਕ ਬੇਨਤੀ ਕਰਦਾ ਤੁਹਾਨੂੰ, ਇਹ ਮੇਰੀ ਗੱਲ ਲਾ ਦਿਓ, ਜਿਹੜੇ ਬੋਰਡ ਲਾਏ ਇਹਦੇ ਨਾਲੋਂ ਚੰਗਾ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਨੰਗਲ ਜਿਹੜੀ ਰੋਡ ਹੈ ਉਹਨੂੰ ਹੀ ਬਣਾ ਦਿੰਦੇ। ਪੈਚ ਵਰਕ ਹੋਇਆ ਬਾ ਥਲੀ ਸਾਹਿਬ, ਪੈਚ ਵਰਕ। ਸ਼ਹੀਦੀ ਨੂੰ ਅਸੀਂ ਪ੍ਰਣਾਮ ਕਰਨ ਜਾ ਰਹੇ, ਦਿਹਾੜੇ ਮਨਾਉਣ ਜਾ ਰਹੇ, ਹਜੇ ਵੀ ਅੱਜ ਦੀ ਡੇਟ 'ਚ ਆ ਪੱਚੀ ਤੇਈ ਤਰੀਕ ਹੈ, ਇਹ ਪਰਸੋਂ ਨੂੰ ਆ ਜਾਣੀ, ਤੇਈ ਤਰੀਕ ਤੋਂ ਪਹਿਲਾਂ ਹਜੇ ਵੀ ਗਲੀਆਂ ਪੁੱਟੀਆਂ ਹੋਈਆਂ, ਕਦੇ ਪੈਚ ਵਰਕ ਮਨਾਇਆ ਗਿਆ। ਇਹ ਆਪਣੇ ਆਪ ਨੂੰ ਕਹਿੰਦੇ ਅਸੀਂ ਬਹੁਤ ਜ਼ਿਆਦਾ ਕਰੋੜਾਂ ਰੁਪਈਆ ਪਿੰਡਾਂ 'ਚ ਗ੍ਰਾਂਟ ਵਰਤਦੀ, ਇੱਕ ਸੜਕੇ ਬਣਾ ਦਿੰਦੇ। ਸੜਕ ਤੇ ਉਸ ਸੜਕ ਤੇ ਪੰਜਾਹ ਐਕਸੀਡੈਂਟ ਇੱਕ ਮਹੀਨੇ ਦੇ ਵਿੱਚ, ਇੱਕ ਸਾਲ ਦੇ ਵਿੱਚ ਘੱਟੋ ਘੱਟ ਪੰਜਾਹ ਮੌਤਾਂ ਹੋ ਚੁੱਕੀਆਂ। ਅੱਜ ਉਹਨਾਂ ਨੇ ਪੈਚ ਵਰਕ ਕੀਤਾ ਹੋਇਆ।
ਪਰ ਧਾਰਮਿਕ ਤੌਰ ਚਲੋ ਸਮਾਗਮਾਂ ਤੇ jathedar ਸਾਹਿਬ ਕਹਿੰਦੇ ਵੀ ਭਾਈ ਬੰਦੀ ਸਿੰਘਾਂ ਨੂੰ ਰਿਹਾ ਕਰੋ, ਸਾਡੇ ਸਿੱਖ ਜਿਹੜੇ ਜਿੱਥੇ ਵੀ ਬਾਹਰ ਜਾਂਦੇ ਕਕਾਰਾਂ ਨੂੰ ਉਹਨਾਂ ਨੂੰ ਪਹਿਨਣ ਨਹੀਂ ਦਿੱਤਾ ਜਾਂਦਾ, ਏਅਰਪੋਰਟ ਦੇ ਉੱਤੇ ਜਿਹੜਾ ਸਟਾਫ ਕੰਮ ਕਰਦਾ ਉਹ ਕਕਾਰ ਪਾ ਕੇ ਨਹੀਂ ਕੰਮ ਕਰ ਸਕਦਾ, ਅਜਿਹੀਆਂ ਕਹਿੰਦੇ ਰੋਕਾਂ ਹਟਵਾਓ, ਫੇਰ ਆ ਗੁਰੂ ਸਾਹਿਬ ਦਾ ਦਿਹਾੜਾ ਮਨਾਉਣ ਦਾ।
ਦੇਖੋ, ਜਿਹੜੇ sri akal takht sahib jathedar ਨੇ ਕਿਹਾ, jathedar ਸਾਹਿਬ ਨੇ ਕਿਹਾ, ਉਹ ਮਤਾ ਲਿਆਉਣਾ ਚਾਹੀਦਾ ਇਹਨਾਂ ਨੂੰ ਵਿਧਾਨ ਸਭਾ 'ਚ ਮਤਾ ਲਿਆਉਣਾ ਚਾਹੀਦਾ ਕਿ ਜਿਹੜੇ ਬੰਦੀ ਸਿੰਘ ਆਪਣੀ ਸਜ਼ਾ ਕੱਟ ਚੁੱਕੇ, ਜਦ ਸਮਝੌਤਾ ਐਕਸਪ੍ਰੈਸ ਜਿਹੜਾ ਬਲਾਸਟ ਸੀ ਉਹਦੇ ਬੰਦ ਉਹ ਉਹ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਮਾਫ ਕੀਤਾ ਜਾ ਸਕਦਾ। ਜਦ ਗੋਧਰਾ ਕਾਂਡ ਦੇ ਦੋਸ਼ੀਆਂ ਨੂੰ ਹਾਰ ਪਾ ਕੇ ਉਹਨਾਂ ਦਾ ਸਤਿਕਾਰ ਜਾਂ ਕਹਿ ਲਓ ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਸਕਦਾ ਕਿ ਉਹਨਾਂ ਨੂੰ ਉਹਨਾਂ ਨੂੰ ਸੈਂਟਰ ਸਰਕਾਰ ਨੇ ਮਾਫ ਕੀਤਾ। ਜਦ ਡੇਰਾ ਸੱਚਾ ਸੌਦੇ ਵਾਲੇ ਨੂੰ ਜੇਲ੍ਹ ਦੇ ਵਿੱਚੋਂ ਜਿਹਦੇ ਪਰ ਰੇਪ ਦੇ ਇਲਜ਼ਾਮ ਹੈ, ਉਹਨੂੰ ਬਾਰ-ਬਾਰ ਜਿਹੜੀ ਬੀਜੇਪੀ ਦੀ ਸਰਕਾਰ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਆਵਾਜ਼ ਨਹੀਂ ਨਿਕਲਦੀ, ਉਹਨੂੰ ਪੈਰੋਲ ਦਿੱਤੀ ਜਾ ਸਕਦੀ, ਤੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਬੰਦੀ ਸਿੰਘਾਂ ਬਾਰੇ ਜਿਹੜੀ ਵਿਧਾਨ ਸਭਾ ਲਾ ਰਹੇ, ਸਭ ਤੋਂ ਪਹਿਲਾ ਪ੍ਰਮੁੱਖ ਮਤਾ ਬੰਦੀ ਸਿੰਘਾਂ ਦੀ ਰਿਹਾਈ ਚਾਹੀਦਾ। ਦੂਜਾ ਪ੍ਰਮੁੱਖ ਮਤਾ, ਦਿੱਲੀ ਏਅਰਪੋਰਟ ਤੇ ਜਿਹੜੇ ਸਾਡੇ ਸਿੱਖ ਮੁਲਾਜ਼ਮ ਆ ਇੰਟਰਨੈਸ਼ਨਲ ਏਅਰਪੋਰਟ ਤੇ, ਉਹਨਾਂ ਨੂੰ ਕਕਾਰ ਲਾਹ ਕੇ ਕੰਮ ਕਰਨ ਦਿੱਤਾ ਜਾ ਰਿਹਾ। ਜੇ ਕਿਸੇ ਨੇ ਸਫ਼ਰ ਕਰਨਾ, ਉਹ ਨੌਜਵਾਨਾਂ ਨਾਲ ਬੇਇੱਜ਼ਤੀ ਕਰਕੇ ਉਹ ਸਫ਼ਰ ਨਹੀਂ ਕਰਨ ਦਿੱਤਾ ਜਾ ਰਿਹਾ ਬਾਏ ਏਅਰ। ਜੇ ਕਿਸੇ ਨੇ ਇਮਤਿਹਾਨ ਦੇਣ ਜਾਣਾ ਸਾਡੀ ਧੀ ਭੈਣ ਨੇ ਜਾਂ ਕਿਸੇ ਨੇ ਕਕਾਰਾਂ ਸਮੇਤ ਹਰਿਆਣੇ ਦੇ ਵਿੱਚ ਪਿਛਲੇ ਰੋਕੇ ਗਏ, ਉਹਨਾਂ ਨੂੰ ਕਕਾਰ ਲਾਹ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ, ਉਹਨਾਂ ਨੂੰ ਹਿਊਮਿਲੇਟ ਕੀਤਾ ਗਿਆ ਲੋਕਾਂ ਦੇ ਅੱਗੇ ਕਿ ਸਿੱਖ ਜਿਹੜੀ ਘੱਟ ਗਿਣਤੀ ਆ ਉਹਦੀ ਬੇਇੱਜ਼ਤੀ ਕੀਤੀ ਗਈ। ਆਹ ਗੱਲਾਂ ਦੇ ਮਤੇ ਪਾਸ ਕਰਨੇ ਚਾਹੀਦੇ। ਜਿਹੜੀ ਇਹ ਕਹਿੰਦੇ ਸੀ ਬੇਅਦਬੀ ਕਾਂਡ ਆ, ਕਹਿੰਦੇ ਸੀ ਚੌਵੀ ਘੰਟੇ ਦੇ ਵਿੱਚ ਅਸੀਂ ਕੇਜਰੀਵਾਲ ਉਹਦਾ ਸਪੀਚ ਹੁੰਦੀ ਸੀ ਇਲੈਕਸ਼ਨ 'ਚ ਕਿ ਅਸੀਂ ਗ੍ਰਿਫਤਾਰੀ ਕਰਾਂਗੇ, ਨਵਾਂ ਕਾਨੂੰਨ ਬਣਾਵਾਂਗੇ। ਉਹ ਜਿਹੜਾ ਬੇਅਦਬੀ ਦਾ ਕਾਨੂੰਨ ਹੈ ਉਹ ਉਸ ਦਿਨ ਵਿਧਾਨ ਸਭਾ ਦਿਖਾਉਣਾ ਚਾਹੀਦਾ, ਤਾਂ ਫਾਇਦਾ ਅੱਛਾ ਅਸਲੀ ਸੱਚੀ ਜਿਹੜੀ ਸ਼ਰਧਾਂਜਲੀ। ਪਰ ਇਹਨਾਂ ਨੇ ਤਾਂ ਬੰਦੀ ਸਿੰਘ ਤੀਹ ਤੀਹ ਸਾਲ ਤੋਂ ਰੱਖੇ ਹੋਏ, ਜਿਹੜਾ ਬੋਲਦਾ ਉਹ ਵੀ ਇਹਨਾਂ ਨੂੰ ਮਾੜਾ ਲੱਗਦਾ। ਇਹ ਕੰਮ ਹੈ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ, ਨਾ ਕਿ ਬੋਰਡ ਲਾ ਕੇ।
ਜਿਸ ਖਿਲਾਫ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਸੀ ਜੀ, ਉਹ ਚੀਜ਼ਾਂ ਤਾਂ ਅੱਜ ਵੀ ਹੋ ਰਹੀਆਂ, ਇਹਨਾਂ ਦੀ ਨੱਕ ਹੇਠਾਂ ਹੋ ਰਹੀਆਂ।
ਨੱਕ ਹੇਠਾਂ ਨਹੀਂ ਹੋ ਰਹੀਆਂ, ਇਹ ਕਰ ਰਹੇ, ਨੱਕ ਹੇਠਾਂ ਹੋਣੀਆਂ ਹੁੰਦੀਆਂ, ਸਾਡੇ ਵਰਗਾ ਕਰ ਜਵੇ, ਅੱਖਾਂ ਮੀਚੀਆਂ ਹੋਣ। ਇਹ ਕਰ ਰਹੇ, ਪੱਤਰਕਾਰ ਕੁੱਟੇ ਜਾ ਰਹੇ, ਜਿਹੜੇ ਧਰਨਾ ਦੇ ਰਹੀ ਅਧਿਆਪਕ ਕੁੱਟੇ ਜਾ ਰਹੇ, ਜਿਹੜਾ ਬੰਦਾ ਬੋਲਦਾ ਹੈ ਉਹਦੇ ਤੇ ਐਨ ਐਸ ਏ ਲਾਈਆਂ ਜਾ ਰਹੀਆਂ, ਜਿਹੜਾ ਸਾਡੇ ਵਰਗਾ ਬੋਲਦਾ ਉਹਦੇ ਗਲ ਫੜੇ ਜਾ ਰਹੇ, ਝੂਠੇ ਮੁਕਾਬਲੇ ਕੀਤੇ ਜਾ ਰਹੇ ਇਸ ਸਮੇਂ, ਚਾਹੇ ਗੈਂਗਸਟਰਾਂ ਦੇ ਆ, ਚਲੋ ਉਹ ਮੁੱਦਾ ਅਲੱਗ ਹੈ, ਮੈਂ ਕਹਿੰਦਾ ਗੈਂਗਸਟਰ ਗਲਤ ਹੋ ਸਕਦੇ, ਪਰ ਕਿਸੇ ਨੂੰ ਬਿਨਾਂ ਮਤਲਬ ਤੋਂ ਫੜ ਕੇ ਉਹਦਾ ਝੂਠਾ ਮੁਕਾਬਲਾ ਕਰਨਾ ਇਹ ਕਾਨੂੰਨ ਦੇ ਖਿਲਾਫ ਹੈ, ਇਹ ਨਹੀਂ ਹੋਣਾ ਚਾਹੀਦਾ। ਠੀਕ ਹੈ, ਜੋ ਉਹਨਾਂ ਦੀ ਬਣਦੀ ਸਜ਼ਾ ਹੈ, ਜੋ ਉਹਨਾਂ ਦਾ ਕ੍ਰਾਈਮ ਹੈ ਉਹ ਦਿੱਤੇ ਜਾਣ, ਪਰ ਇਹ ਕੌਣ ਪੁੱਛਣ ਵਾਲਾ? ਭਗਵੰਤ ਮਾਨ ਜੀ ਦੇ ਜ਼ਿਲ੍ਹੇ 'ਚ ਕੁੱਟੇ ਜਾ ਰਹੇ ਟੀਚਰ। ਸਾਡੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਰਜੋਤ ਬੈਂਸ ਜੀ ਅੱਜ ਬੜੇ ਨਮਸਕਾਰ ਨਤਮਸਤਕ ਹੋ ਰਹੇ, ਇਹਨਾਂ ਨੂੰ ਪੁੱਛੋ ਕਿੱਦਾਂ ਧੀਆਂ ਭੈਣਾਂ ਨੂੰ, ਟੀਚਰਾਂ ਨੂੰ ਇਹਨਾਂ ਦੇ ਪਿੰਡ ਦੇ ਕੋਲ ਧਰਨਾ ਦਿੱਤਾ ਨੂੰ ਇਹਨਾਂ ਦੇ ਐਸਐਚਓ ਨੇ ਕੁੱਟਿਆ, ਉਹਨਾਂ ਦੀਆਂ ਗੁੱਤਾਂ ਖੋਹੀਆਂ, ਉਹਨਾਂ ਦੀਆਂ ਪੱਗਾਂ ਲਾਹੀਆਂ। ਇਹ ਇਹ ਖਾਲਸੇ ਦੀ ਜਨਮ ਭੂਮੀ ਤੇ ਹੋਣਾ ਚਾਹੀਦਾ? ਇਹ ਗੱਲਾਂ ਤਾਂ ਜਾਣਾ ਹੀ ਨਹੀਂ। ਗੁਰੂ ਸਾਹਿਬ ਨੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੈਸੇਜ ਕੀ ਦਿੱਤਾ ਸੀ, ਸੁਨੇਹਾ ਦਿੱਤਾ ਸੀ ਕਿ ਤੁਸੀਂ ਮਾਨਵਤਾ ਨਾਲ ਧਰੋਕ ਮਾਰਿਆ ਔਰੰਗਜ਼ੇਬ, ਹਿੰਦੂ ਧਰਮ ਦੇ ਪਰਿਵਰਤਨ ਨੂੰ ਰੋਕ ਰੋਕਣਾ ਚਾਹੁੰਦੇ ਸੀ, ਉਹ ਹਿੰਦੂਆਂ ਨੂੰ ਜਾਣ ਬੁੱਝ ਕੇ ਧੱਕੇ ਨਾਲ, ਜ਼ਬਰ ਨਾਲ, ਜ਼ੁਲਮ ਨਾਲ ਕਰਾ ਰਿਹਾ ਸੀ, ਮੁਗਲ ਬਣਾ ਰਿਹਾ ਸੀ, ਮੁਸਲਮਾਨ ਬਣਾ ਰਿਹਾ ਸੀ, ਉਹਦੇ ਖਿਲਾਫ ਆਵਾਜ਼ ਉਠਾਈ ਸੀ। ਪਰ ਮੈਂ ਕਹਿੰਦਾ ਕਿੰਨਾ ਧਰਮ ਪਰਿਵਰਤਨ ਹੋ ਰਿਹਾ, ਕਿਹੜਾ ਭਗਵੰਤ ਮਾਨ ਦੀ ਸਰਕਾਰ ਨੇ, ਕਿਹੜਾ ਕੇਜਰੀਵਾਲ ਨੇ ਕਾਨੂੰਨ ਬਣਾਇਆ ਧਰਮ ਪਰਿਵਰਤਨ ਰੋਕਣ ਦਾ? ਕਿ ਅੱਜ ਵੀ ਪੈਸੇ ਦੇ ਲਾਲਚ ਨਾਲ ਕਰਾ ਰਹੇ ਧਰਮ ਪਰਿਵਰਤਨ? ਗੱਲ ਇਹ ਹੈ, ਅਸਲ ਗੱਲ ਕੀ ਹੈ? ਵੋਟਾਂ ਦੀ। ਵੋਟਾਂ ਦੋ ਹਜ਼ਾਰ ਸਤਾਈ ਆ ਰਹੀ, ਸਤਾਈ ਚ ਦੱਸਣਾ ਸਿੱਖ ਸੰਸਥਾਵਾਂ ਦੇ ਵਿੱਚ ਦਖਲ ਨਾ।
ਵੋਟਾਂ ਦੀ ਗੱਲ ਨਹੀਂ ਹੈ ਬਾਈ ਜੀ।
ਹਾਂਜੀ,
ਉਹ ਕਹਿੰਦੇ ਜੀ ਅਸੀਂ ਇੰਨੀ ਸ਼ਰਧਾ ਸਾਡੇ ਕੋਲ, ਜੇ ਕੋਈ ਕੁਤਾਹੀ ਕਰੂਗਾ ਚੱਕ ਕੇ ਸਸਪੈਂਡ ਕਰ ਦੇਣਾ, ਉਹ ਐਸਡੀਐਮ ਉਹ ਆਰਟੀਓ ਕਰਤਾ।
ਉਹ ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਆਪ ਤੁਸੀਂ ਆ ਜਿਹੜਾ ਕੱਲ ਸਸਪੈਂਡ ਕੀਤਾ ਆਰਟੀਓ ਗੁਰਵਿੰਦਰ ਸਿੰਘ ਜੌਹਲ, ਮੈਂ ਕਹਿੰਦਾ ਸਸਪੈਂਡ ਕਰਤੇ, ਪਰ ਇਹਨਾਂ ਨੂੰ ਪੁੱਛੋ ਜੇ ਤੁਹਾਡਾ ਇੰਨਾ ਹੀ ਪ੍ਰਚਾਰ ਆ ਬੋਰਡ ਲਾਉਣ ਦਾ, ਤਾਂ ਸੰਗਤਾਂ ਨੂੰ ਬੱਸਾਂ ਲਿਆਉਣ ਲਈ ਜਿਹੜੀਆਂ ਪ੍ਰੋਵਾਈਡ ਕਰਨੀਆਂ, ਤਾਂ ਜਿਹੜਾ ਟਰਾਂਸਪੋਰਟ ਡਿਪਾਰਟਮੈਂਟ ਹੈ ਉਹਨੇ ਠੇਕਾ ਤਾਂ ਨਹੀਂ ਲਿਆ ਹੋਇਆ?
ਹਾਂਜੀ,
ਅੱਗੇ ਵੀ ਤਾਂ ਲੋਕ ਟਰਾਲੀਆਂ, ਟਰੈਕਟਰਾਂ, ਸਾਈਕਲਾਂ, ਸਕੂਟਰਾਂ, ਮੋਟਰਸਾਈਕਲਾਂ ਤੇ ਆਉਂਦੇ ਰਹੇ, ਹੋਲੇ ਮਹੱਲੇ ਤੇ ਵੀ ਆਉਂਦੇ ਆ। ਇਹੀ ਜਿਹੀ ਕਿਹੜੀ ਆਫਤ ਆ ਗਈ ਕਿ ਤੁਹਾਨੂੰ ਬੱਸਾਂ ਦੇ ਵਿੱਚ ਧੱਕੇ ਨਾਲ ਲਿਆਉਣਾ ਪਿਆ? ਅਫਸਰਾਂ ਦੀ ਗਲਤੀ ਹੋ ਸਕਦੀ, ਮੈਂ ਕਹਿੰਦਾ ਹੋ ਸਕਦੀ, ਪਰ ਤੁਸੀਂ ਪ੍ਰਚਾਰ ਹੀ ਇਹੋ ਜਿਹਾ ਕਰੋ, ਲੋਕਾਂ ਦੇ ਵਿੱਚ ਨਤਮਸਤਕ ਹੋ ਕੇ, ਬੜਾ ਨੀਵੇਂ ਹੋ ਕੇ, ਬੜਾ ਹੰਬਲ ਹੋ ਕੇ ਲੋਕਾਂ ਨੂੰ ਸੱਦਾ ਦਿਓ, ਲੋਕ ਆਪ ਮੁਹਾਰੇ ਹੋਣ, ਨਾ ਕਿ ਤੁਹਾਡੇ ਡੀਟੀਓ ਤੇ ਆਰਟੀਓ ਨੇ ਬੰਦੇ ਲਿਆਣੇ ਜਾਂ ਟਰਾਂਸਪੋਰਟ ਮਿਨਿਸਟਰ ਨੇ। ਇੱਥੋਂ ਹੀ ਤੁਹਾਡੀ ਕਮਜ਼ੋਰੀ ਪਤਾ ਲੱਗਦੀ ਕਿ ਆਰਟੀਓ ਰਾਹੀਂ ਬੰਦੇ ਇਕੱਠੇ ਕਰਨ ਦੀ ਲਿਆ ਦੇ ਬੰਦੇ ਨਹੀਂ ਇਕੱਠੇ ਹੋਣੇ ਚਾਹੀਦੇ, ਇੱਥੇ ਸੰਗਤ ਆਣੀ ਚਾਹੀਦੀ, ਸੰਗਤ ਆਣੀ ਚਾਹੀਦੀ ਜਿਹਨੂੰ ਸ਼ਰਧਾ ਹੈ। ਉਹ ਸ਼ਰਧਾ ਇਹਨਾਂ ਕੋਲ, ਇਹਨਾਂ ਕੋਲ ਬੰਦੇ ਨਹੀਂ ਲਿਆ ਹੋ ਰਹੇ। ਇਹ ਹੁਣ ਕੀ ਕਰ ਰਹੇ? ਆਰਟੀਓ ਦੇ ਬਲੀ ਦੇਤੀ ਆਪਣੀ ਗਲਤੀ ਕੱਟਣ ਲਈ। ਮੈਂ ਉਸ ਮੰਤਰੀ ਸਾਹਿਬ ਨੂੰ ਪੁੱਛਦਾ, ਤੇਰੇ ਹਲਕੇ ਦੇ ਵਿੱਚ ਘੱਟੋ ਘੱਟ ਦੋ ਸਵਾ ਲੱਖ ਵੋਟ ਹੈ, ਘੱਟੋ ਘੱਟ ਤਿੰਨ ਜਾਂ ਚਾਰ ਲੱਖ ਉੱਥੇ ਦਾ ਬਸ਼ਿੰਦਾ ਹੈ, ਉਹਨਾਂ ਚੋਂ ਹੀ ਪੰਜਾਹ ਹਜ਼ਾਰ ਆ ਜਾਂਦਾ ਜੇ ਤੇਰੀ ਐਡੀ ਕੁਰਬਾਨੀ ਹੁੰਦੀ। ਲੋਕ ਸਮਝ ਚੁੱਕੇ ਹੋਏ। ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਦੀਆਂ ਦੋ ਤਿੰਨ ਸੜਕਾਂ ਅੰਦਰਲੀਆਂ ਬਣਾਤੀਆਂ ਜਿਹੜੀਆਂ ਮੇਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦੀਆਂ, ਉਹ ਤੋਂ ਇਲਾਵਾ ਅਨੰਦਪੁਰ ਸਾਹਿਬ ਦੀਆਂ ਗਲੀਆਂ ਪੱਟ ਹੋਈਆਂ ਹੋਈਆਂ, ਹਜੇ ਤੱਕ ਪੇਵਰ ਪੱਟੇ ਹੋਏ, ਹਜੇ ਤੱਕ ਇਹਨਾਂ ਕੋ। ਨਾਲੇ ਇਹਨਾਂ ਨੂੰ ਇਹ ਪੁੱਛੋ ਕਿ ਘਰ 'ਚ ਕੋਈ ਕੋਈ ਵੀ ਪ੍ਰੋਗਰਾਮ ਹੁੰਦਾ, ਕੋਈ ਸੁੱਖ ਦਾ, ਕੋਈ ਦੁੱਖ ਦਾ, ਕੀ ਮੌਕੇ ਤੇ ਕਰਨਾ ਹੁੰਦਾ?
ਇਹ ਤਾਂ ਅੱਜ ਵੀ ਲੱਗੇ ਹੋਏ ਪੇਂਟ ਕਰਨ। ਤਿੰਨ ਤਿੰਨ ਮਹੀਨੇ, ਦੋ ਦੋ ਮਹੀਨੇ ਪਹਿਲਾਂ ਇਹ ਸਾਰੇ ਕੰਮ ਹੋ ਜਾਣੇ ਚਾਹੀਦੇ ਸੀ। ਬਾਬੇ ਕਾਰ ਸੇਵਾ ਵਾਲੇ, ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਉਹ ਤਾਂ ਸੇਵਾ ਕਰ ਰਹੇ, ਨੌਂ ਕਿਲੋਮੀਟਰ ਸੜਕ ਦੀ ਕਰੋੜਾਂ ਰੁਪਈਆ ਲਾਤਾ। ਤੇ ਸਾਡੀ ਜਿਹੜੀ punjab sarkar ਹੈ, ਉਹ ਜਿਹੜੀ ਮਨਾ ਰਹੀ ਸ਼ਹੀਦੀ ਦਿਹਾੜਾ ਮਨਾ ਰਹੀ ਗੁਰੂ ਸਾਹਿਬ ਦਾ, ਉਹ ਪੈਚ ਵਰਕ ਲਾ ਕੇ ਕਰ ਰਹੀ। ਇੱਥੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਬਾਬੇ ਲਾ ਰਹੇ ਦਸ ਕਿਲੋਮੀਟਰ ਸੜਕ, ਕਰੋੜਾਂ ਰੁਪਈਆ ਸੇਵਾ ਨਾਲ ਸੰਗਤਾਂ ਦੀ ਨਾਲ, ਤੇ ਭਗਵੰਤ ਮਾਨ ਜੀ ਦੀ ਤੇ ਹਰਜੋਤ ਬੈਂਸ ਜੀ ਦੀ ਸਰਕਾਰ ਪੈਚ ਵਰਕ ਲਾ ਕੇ ਜਿਹੜੀ ਸ਼ਹੀਦੀ ਦਿਹਾੜੇ ਨੂੰ ਨਤਮਸਤਕ ਹੋਣ ਲਈ ਲੋਕ ਆ ਰਹੇ, ਉਹਨਾਂ ਦਾ ਸਵਾਗਤ ਕਰਨ ਲਈ ਕਰ ਰਹੀ ਆ। ਇੰਨਾ ਕੁ ਪਤਾ ਲੱਗ ਜਾਣਾ, ਪੈਚ ਵਰਕ ਇੱਕ ਪਾਸੇ, ਬਾਬਿਆਂ ਦੀ ਸੇਵਾ ਆ ਇਹਨਾਂ ਦੀ ਸਰਕਾਰ ਦਾ ਹੈ। ਸਰਕਾਰਾਂ ਭੁੱਲ ਚੁੱਕੀਆਂ ਹੋਈਆਂ ਇਹਨਾਂ ਨੇ। ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਧਾਰਮਿਕ ਕਾਰਜ ਹੈ, ਸ਼ਹੀਦੀ ਦਾ ਕਾਰਜ ਹੈ, ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ। ਇਹ ਤੋਂ ਬਾਅਦ ਦੱਸਾਂਗੇ ਕਿ ਕਿਹੜੇ ਬੰਦਿਆਂ ਨੂੰ ਟੈਂਟਾਂ ਦੇ ਠੇਕੇ ਦਿੱਤੇ ਗਏ, ਕਿਹੜੇ ਬੰਦਿਆਂ ਨੂੰ ਬੋਰਡ ਲਾਉਣ ਲਈ ਕਿਹਾ ਗਿਆ। ਯਾਰ ਤੁਹਾਡੇ ਕੋਈ ਇੱਕ ਸੜਕ ਨਹੀਂ ਬਣੀ ਖਾਲਸੇ ਦੀ ਜਨਮ ਭੂਮੀ ਨੂੰ sri anandpur sahib ਤੋਂ ਲੈ ਕੇ।
ਇਹ ਲਾਉਂਗਾ ਕੌਣ ਜੀ ਬੋਰਡ ਬਾਅਦ ਦੇ ਵਿੱਚ? ਹੁਣ ਗੁਰੂ ਸਾਹਿਬ ਦੀ ਉੱਪਰ ਫੋਟੋ ਵੀ ਲੱਗੀ ਹੋਈ ਹੈ।
ਇਹ ਕਿਸੇ ਨੇ ਨਹੀਂ ਲਾਣੇ। ਅੱਜ ਮੈਂ ਇੱਥੇ ਸਫ਼ਰ ਕਰ ਰਿਹਾ ਸੀ, ਤਾਂ ਹੀ ਮੈਂ ਤੁਹਾਨੂੰ ਬੇਨਤੀ ਕੀਤੀ ਸੀ। ਇੱਕ ਜਿਹੜਾ ਬੋਰਡ ਸੀ ਗੁਰੂ ਸਾਹਿਬ ਦੀ ਤਸਵੀਰ ਵਾਲਾ, ਸੜਕ ਤੇ ਗਿਰਿਆ ਹੋਇਆ ਸੀ। ਕੁਝ ਲੋਕਾਂ ਨੇ, ਸੰਗਤ ਨੇ ਇਕੱਠਾ ਹੋ ਕੇ ਬਾਹਰ ਕੀਤਾ, ਉੱਪਰੋਂ ਗੱਡੀਆਂ ਲੰਘ ਰਹੀਆਂ ਸੀ। ਆਹ ਇਹ ਰਾਖੀ ਵੀ ਕਰਨੀ ਇਹਨਾਂ ਦੀ ਕਿ ਕਿਤੇ ਕੋਈ ਸੜਕ ਤੇ ਨਾ ਆਵੇ, ਕੋਈ ਪੈਰਾਂ ਥੱਲੇ ਬੇਅਦਬੀ ਨਾ ਹੋਵੇ। ਆ ਇਸ ਰੋਡ ਤੇ ਇੱਥੇ ਗਿਰਿਆ ਹੋਇਆ ਸੀ ਇੱਕ ਬੋਰਡ, ਲੋਕਾਂ ਨੇ ਆ ਕੇ ਚੱਕ ਕੇ ਬਾਹਰ ਸਾਈਡ ਤੇ ਸਰਦਾ ਨਾ ਰੱਖਿਆ। ਪਰ ਇੱਥੇ ਇਹਨਾਂ ਦਾ ਸਰਕਾਰ ਦਾ ਕੋਈ ਬੰਦਾ ਨਹੀਂ ਘੁੰਮਦਾ ਕਿ ਬੋਰਡ ਸਾਡੇ ਗੁਰੂ ਸਾਹਿਬ ਦੀਆਂ ਤਸਵੀਰਾਂ ਵਾਲੇ ਸੜਕਾਂ ਤੇ ਹੋਣ ਤੇ ਲਾ ਕੇ ਭੁੱਲ ਗਏ, ਲਾ ਕੇ ਇਹ ਚਲੇ ਗਏ ਬੋਰਡ, ਇਹਨਾਂ ਦੀ ਰਾਖੀ ਕਿਹਨੇ ਕਰਨੀ? ਇਸ ਕਰਕੇ ਇਹ ਕੇਵਲ ਤੇ ਕੇਵਲ ਆਪਣੀਆਂ ਜਿਹੜੀਆਂ ਗਲਤੀਆਂ ਛੁਪਾਉਣ ਲਈ, ਮੈਂ ਕਹਿੰਦਾ ਇਹ ਧਾਰਮਿਕ ਨਿਰੋਲ ਪ੍ਰੋਗਰਾਮ ਚਾਹੀਦਾ ਸੀ, ਇਹ ਐਸਜੀਪੀਸੀ ਕਰਾਂਦੀ, ਸਿੱਖ ਸੰਪਰਦਾਵਾਂ ਪ੍ਰੋਗਰਾਮ ਕਰਾਂਦੀਆਂ। ਇਹ ਸ਼ਹੀਦੀ ਦਿਹਾੜੇ ਦਾ ਅਸਲ ਮਕਸਦ ਸੀ ਕਿ ਆਪਣੀਆਂ ਨਸਲਾਂ ਨੂੰ ਆਪਣੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਇਹ ਇੱਕ ਸੁਨੇਹਾ ਦੇਣਾ ਖਲਕਤ ਤੱਕ ਕਿ ਸਾਡੇ ਗੁਰੂ ਸਾਹਿਬ ਨੇ ਇਹ ਕੁਰਬਾਨੀਆਂ ਕੀਤੀਆਂ, ਸ਼ਹੀਦ ਸਿੰਘਾਂ ਨੇ ਇਹ ਕੁਰਬਾਨੀਆਂ ਕੀਤੀਆਂ, ਤਾਂ ਜੋ ਜਿਹੜਾ ਇਹਨਾਂ ਦੇ ਸਾਡੀਆਂ ਸਿੱਖਿਆਵਾਂ ਸੀ ਅਸੀਂ ਆਪਣੇ ਤੇ ਲਾਗੂ ਕਰ ਸਕੀਏ। ਪਰ ਸਾਨੂੰ ਬੋਰਡਾਂ ਰਾਹੀਂ ਭਰਮਾਇਆ ਜਾ ਰਿਹਾ, ਟੁੱਟੀਆਂ ਹੋਈਆਂ ਸੜਕਾਂ ਬਣਾ ਨਹੀਂ ਰਹੇ, ਬਾਬੇ ਕਾਰ ਸੇਵਾ ਕਰਕੇ ਸੜਕਾਂ ਬਣਾ ਰਹੇ। ਐਸਜੀਪੀਸੀ ਨੂੰ ਜਿਹੜੀ ਅਸੀਂ ਜਿਹੜੀ
ਇਹ ਤਾਂ ਇਹ ਤਾਂ ਸਾਂਝੇ ਤੌਰ ਤੇ ਕਰਦੇ ਜੀ ਐਸਜੀਪੀਸੀ ਤੇ ਇਹ। ਉਹ ਕਹਿੰਦੇ ਜੀ ਸ਼ਹੀਦੀ ਦਿਹਾੜਾ ਤਾਂ ਕਹਿੰਦੇ ਉਨੱਤੀ ਜੀ ਨਵੰਬਰ ਨੂੰ ਹੈ ਜੀ, ਤੁਸੀਂ ਪੱਚੀ ਤੱਕ ਹੀ ਖਤਮ ਕਰਤਾ ਕੰਮ।
ਬਾ ਗੱਲ ਕੀ ਹੈ, ਮੈਂ ਫੇਰ ਉਹੀ ਕਹਿਣਾ, ਕਈ ਭਰਾਵਾਂ ਨੂੰ ਬੁਰਾ ਲੱਗਣਾ ਕਿ ਯਾਰ ਇਹ ਦੌੜ ਕਾਹਦੀ ਆ ਸਾਡੀ, ਕਿ ਉਹਨੇ ਮਨਾ ਲਿਆ ਜਾਂ ਅਸੀਂ ਮਨਾ ਲਿਆ, ਇਕੱਠੇ ਹੋ ਕੇ ਕਿਉਂ ਨਹੀਂ ਮਨਾਉਂਦੇ? ਚਾਹੀਦਾ ਤਾਂ ਐਸਜੀਪੀਸੀ ਨੂੰ ਵੀ ਆ ਇਹਨਾਂ ਨੂੰ ਸਾਥ ਦਿੰਦੀ, ਪਰ ਇਹਨਾਂ ਨੇ ਸਾਥ ਇਹਨਾਂ ਨੇ ਮੰਗਣਾ। ਗੱਲ ਕੀ ਹੈ? ਗੱਲ ਇਹ ਹੈ, ਗੁਰੂ ਸਾਹਿਬ ਨੂੰ ਸਾਰੇ ਭੁੱਲ ਗਏ, ਸ਼ਹੀਦ ਸਿੰਘਾਂ ਦੀ ਕੁਰਬਾਨੀ ਸਾਰੇ ਭੁੱਲ ਗਏ। ਗੱਲ ਕੀ ਹੈ? ਗੱਲ ਇਹ ਹੈ ਵੀ ਸਾਡੀ ਕਿਤੇ ਨੱਕ ਨਾ ਲੱਗ ਜਵੇ। ਜਿਸ ਗੁਰੂ ਸਾਹਿਬ ਨੇ ਸਾਡੇ ਲਈ ਆਪਣਾ ਸੀਸ ਵਾਰ ਦਿੱਤਾ, ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਦਿੱਤਾ, ਉਹਨਾਂ ਦੀ ਸ਼ਹਾਦਤ ਤੇ ਜਿਹੜੀ ਆਪੋ ਧਾਪੀ ਪਈ ਹੋਈ ਆ ਇਹਨਾਂ ਨੂੰ ਵੋਟਾਂ ਦੀ, ਇਹ ਬੜੀ ਮਾੜੀ ਆ।
ਇਹਨਾਂ ਦੇ ਜਿਹੜੇ ਲੀਡਰਾਂ ਦੇ ਦਾਦੇ ਪੜਦਾਦੇ ਆ, ਕਿਤੇ ਨਾ ਕਿਤੇ ਸ਼ਰਧਾ ਰੱਖਦੇ ਹੋਣੇ, ਅੱਜ ਉਹਨਾਂ ਦੀ ਆਤਮਾ ਤਾਂ ਰੋਂਦੀ ਹੋਣੀ ਜੀ।
ਮੈਂ ਕਿਹਾ ਉਹਨਾਂ ਦੀ ਆਤਮਾ ਰੋਂਦੀ ਹੁੰਦੀ, ਜੇ ਉਹ ਕਿਤੇ ਥੱਲੇ ਹੁੰਦੇ ਇਹਨਾਂ ਦੇ ਮਾਰਦੇ ਜੁੱਤੀਆਂ।
ਆਤਮਾ ਕਾਹਦੀ? ਆਤਮਾ ਤਾਂ ਤਬਾਹ ਕਰਤਾ ਜਿਹੜਾ ਸਿੱਖ ਇਤਿਹਾਸ ਸੀ। ਇਤਿਹਾਸ ਤਾਂ ਦੱਸਿਆ ਹੀ ਨਹੀਂ ਜਾ ਰਿਹਾ ਕਿਸੇ ਨੂੰ, ਇਤਿਹਾਸ ਦਾ ਤਾਂ ਪ੍ਰਚਾਰ ਹੀ ਨਹੀਂ ਕੀਤਾ ਜਾ ਰਿਹਾ, ਪ੍ਰਚਾਰ ਆਪਣੀਆਂ ਫੋਟੋਆਂ ਦਾ ਕੀਤਾ ਜਾ ਰਿਹਾ। ਜਿੰਨੀਆਂ ਗੁਰੂ ਸਾਹਿਬ ਦੀਆਂ ਫੋਟੋਆਂ, ਉਹ ਤੋਂ ਦੁੱਗਣੀਆਂ ਇਹਨਾਂ ਦੀਆਂ ਫੋਟੋਆਂ। ਕਈ ਪੋਸਟਰਾਂ ਤੇ ਗੁਰੂ ਸਾਹਿਬ ਕੜੇ ਮਤਲਬ ਕਿ ਉਹਨਾਂ ਦੀ ਕੱਲਿਆਂ ਦੀ ਫੋਟੋ ਹੈ, ਤਸਵੀਰ ਹੈ, ਤੇ ਥੱਲੇ ਦੋ ਦੋ ਤਿੰਨ ਤਿੰਨ ਵੀ ਲੱਗੇ ਵੇ। ਇਹ ਤਾਂ ਕਹਿੰਦੇ ਅਕਾਲ ਤਖਤ ਸਾਹਿਬ ਦੇ jathedar ਨੂੰ ਇਹਨਾਂ ਨੇ ਮਰਿਆਦਾ ਦੱਸਣੀ, ਮਰਿਆਦਾ ਤਾਂ ਆਪ ਨੂੰ ਨਹੀਂ ਪਤਾ। ਜੋੜੇ ਪਾਵੇ ਗੁਰੂ ਸਾਹਿਬ ਨੇ ਤੇ ਅੰਮ੍ਰਿਤ ਛਕਾ ਰਹੇ। ਉੱਥੇ ਵੀ ਕਹਿੰਦੇ ਸਾਡੇ ਜਿਹੜੇ ਮੰਤਰੀ ਨੂੰ ਤੁਸੀਂ ਬੁਲਾਇਆ ਕਿਉਂ ਹੈ? ਤੁਸੀਂ ਕੌਣ ਹੁੰਨੇ ਕਹਿਣ ਵਾਲੇ ਬੁਲਾਇਆ? ਅਕਾਲ ਤਖਤ ਸਾਹਿਬ ਤੇ ਪੇਸ਼ ਹੋ।
ਇੱਕ ਰਾਜਾ ਸੀ ਜੀ, ਉਹ ਕਹਿੰਦਾ ਜੀ ਚਾਹੇ ਤੁਸੀਂ ਮੇਰਾ ਕੋਰੜੇ ਮਾਰ ਲਓ, ਇਮਲੀ ਦੇ ਦਰਦ ਨਾ ਮਾਰ ਲਓ, ਜੋ ਮੇਰੇ ਤੋਂ ਗਲਤੀ ਹੋਇਆ ਹੱਥ ਜੋੜ ਲਏ ਉਹਨੇ ਜੀ। ਦੂਆ ਕਹਿੰਦਾ ਮੈਨੂੰ ਸਕੱਤਰੇ ਤੋਂ ਬੁਲਾਓ ਤੁਸੀਂ, ਭਗਵੰਤ ਮਾਨ ਕਹਿੰਦਾ ਬੁਲਾਓ, ਮੈਂ ਫੋਲਦਾ ਪੋਤੜੇ ਕਹਿੰਦਾ ਤੁਹਾਡੇ।
ਇਹ ਆਪ ਨਹੀਂ ਬੋਲਦੇ, ਜਿਹੜੀ ਸੱਤਾ ਹੈ ਨਾ, ਹੰਕਾਰ ਬੋਲਦਾ, ਹੰਕਾਰ। ਉੱਥੇ ਨਤਮਸਤਕ ਹੋਣਾ ਚਾਹੀਦਾ, ਉੱਥੇ ਪ੍ਰਣਾਮ ਹੋਣਾ ਚਾਹੀਦਾ, ਉੱਥੇ ਕਹਿਣਾ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਦੇ ਕੋੜੇ ਪਏ, ਉਹਨਾਂ ਨੇ ਸੇਵਾ ਕਬੂਲੀ ਹੈ। ਇੱਥੇ ਚੈਲੰਜ ਕਰ ਰਹੇ ਮੈਨੂੰ ਬੁਲਾਓ, ਮੈਂ ਦੇਖੂੰਗਾ ਕਿ ਉੱਥੇ ਮੈਂ ਬਹਿਸ ਕਰਨੀ ਜਾ ਕੇ ਅਕਾਲ ਤਖਤ ਸਾਹਿਬ ਦੇ jathedar ਨਾਲ। ਕਈ ਸੰਸਥਾਵਾਂ ਜਾਂ ਕਈ ਆਪਣੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਵੀ ਹੁੰਦੇ, ਉਹਨਾਂ ਨਾਲ ਬਹਿਸ ਕਰਨ ਨਾਲ ਉਹਨਾਂ ਅੱਗੇ ਸਿਰ ਝੁਕਾਉਣਾ ਚਾਹੀਦਾ। ਪਰ ਇਹਨਾਂ ਦਾ ਸਿਰ, ਇਹਨਾਂ ਦੇ ਆਕਾ ਕੇਜਰੀਵਾਲ ਨੇ ਜੋ ਇੱਥੇ ਏਜੰਡਾ ਲਾਗੂ ਕੀਤਾ ਜਾ ਰਿਹਾ, ਜੋ ਪੰਜਾਬ ਨੂੰ ਵਪਾਰੀਕਰਨ ਕੀਤਾ ਜਾ ਰਿਹਾ, ਜੋ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਖਤਮ ਕੀਤੀ ਜਾ ਰਹੀ, ਇਹ ਅੰਦਰੂਨੀ ਤੌਰ ਤੇ ਸਾਰੀਆਂ ਚਾਲਾਂ ਹੈ। ਤੇ ਜਿਹੜੇ ਸਾਡੇ ਆਹ ਜਿਹੜੇ ਇਸ ਟਾਈਮ ਚੁਣੇ ਹੋਏ ਨੁਮਾਇੰਦੇ ਆ, ਉਹ ਆਪਣੇ ਮੂੰਹ ਦੇ ਵਿੱਚ ਛੋਲੇ ਪਾਈ ਬੈਠੇ, ਉਹਨਾਂ ਨੂੰ ਬੋਲਣ ਦਾ ਅਧਿਕਾਰ ਨਹੀਂ ਹੈ। ਪਰ ਕੋਈ ਗੱਲ ਨਹੀਂ, ਇਹ ਸਫ਼ਰ ਆਉਂਦਾ ਰਿਹਾ। ਔਰੰਗਜ਼ੇਬ ਨੇ ਵੀ ਇਹੀ ਸਾਢੇ ਤਿੰਨ ਸੌ ਸਾਲ ਪਹਿਲਾਂ ਜ਼ਬਰ ਦਿਖਾਇਆ ਸੀ, ਜ਼ੁਲਮ ਦਿਖਾਇਆ ਸੀ, ਤੇ ਗੁਰੂ ਸਾਹਿਬ ਨੇ ਉਸ ਜ਼ੁਲਮ ਦਾ ਜਿਹੜਾ ਕਹਿ ਲਓ ਵੀ ਜਵਾਬ ਸੀ, ਉਹ ਇੱਕ ਸ਼ਰਧਾ ਨਾਲ ਆਪਣਾ ਸੀਸ ਦੇ ਕੇ ਦਿੱਤਾ ਸੀ। ਤੇ ਅੱਜ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਸਾਢੇ ਤਿੰਨ ਸੌ ਸਾਲ ਬਾਅਦ ਵੀ ਯਾਦ ਰਹੇ। ਇਹਨਾਂ ਨੇ ਜਦੋਂ ਰਾਜ ਤੋਂ ਲੱਥਣਾ, ਇਹਨਾਂ ਨੂੰ ਸਾਢੇ ਤਿੰਨ ਦਿਨ ਨਹੀਂ ਕਿਸੇ ਨੇ ਪੁੱਛਣਾ, ਸਾਢੇ ਤਿੰਨ ਦਿਨ। ਕਾਰਨ ਕੀ ਹੈ? ਜਦੋਂ ਹੰਕਾਰ ਆ ਜਾਂਦਾ, ਜਦੋਂ ਬੰਦਾ ਗੁਰੂਆਂ ਤੋਂ ਆਪਣੇ ਆਪ ਨੂੰ ਉੱਪਰ ਸਮਝਦਾ, ਜਦੋਂ ਸ਼ਹੀਦ ਸਿੰਘਾਂ ਤੋਂ ਉੱਪਰ ਸਮਝਦਾ, ਉਹ ਜਿਹੜਾ ਅੰਤ ਨੇੜੇ ਹੁੰਦਾ। ਜਿਹੜੀ ਐਸਜੀਪੀਸੀ ਤੇ ਇਹਦੀ ਲੜਾਈ ਹੈ, ਉਸ ਲੜਾਈ ਨੇ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਇੱਕ ਤਰ੍ਹਾਂ ਦੀ ਉਹਦੀ ਬੇਅਦਬੀ ਹੈ ਕਿ ਅਸੀਂ ਇਕੱਠੇ ਹੋ ਕੇ ਮਨਾਉਣਾ ਚਾਹੀਦਾ ਸੀ, ਜਿਹੜਾ ਇਹ ਅਲੱਗ-ਅਲੱਗ ਕੀਤਾ ਜਾ ਰਿਹਾ। ਇਸ ਕਰਕੇ ਹੋਰ ਤਾਂ ਹੋਰ, ਪਰ ਗੁਰੂ ਸਾਹਿਬਾਨ ਜਿਹੜਾ ਇਹ ਇੱਕ ਤਰ੍ਹਾਂ ਦਾ ਇੱਕ ਕਹਿ ਲਓ ਇਹ ਬਣਾ ਰਹੇ ਮੀਡੀਆ ਮੈਨੇਜਮੈਂਟ ਕਰਕੇ ਇੱਕ ਈਵੈਂਟ ਬਣਾ ਰਹੇ ਪ੍ਰੋਗਰਾਮ ਨੂੰ। ਇਹ ਈਵੈਂਟ ਨਹੀਂ ਹੈ, ਇਹ ਸਾਡੀ ਸ਼ਹਾਦਤ ਹੈ। ਅਸੀਂ ਇੱਥੋਂ ਸੇਧ ਲੈਣੀ, ਸਿੱਖਿਆ ਲੈਣੀ। ਉਹ ਜਿਹੜੀ ਸਿੱਖਿਆ ਦਾ ਹੈ, ਉਹਨੂੰ ਇਹ ਕਹਿ ਲਓ ਵੀ ਸਾਡੇ ਨੌਜਵਾਨ ਪੀੜ੍ਹੀ ਤੱਕਰ ਨਾਕਾਮ ਰਹੇ ਪਹੁੰਚਾਉਣ ਲਈ। ਜਿਹੜੀਆਂ ਸਾਡੀਆਂ ਨਸਲਾਂ ਨੂੰ ਸ਼ਹੀਦੀ ਬਾਰੇ ਨਹੀਂ ਦੱਸਿਆ ਜਾ ਰਿਹਾ, ਆਪਣੇ ਪ੍ਰਚਾਰ ਕਰਕੇ ਆਪਣੇ ਆਪ ਨੂੰ ਸ਼ੋਭਿਤ ਕੀਤਾ ਜਾ ਰਿਹਾ।
ਵੀਹ ਵੀਹ ਹਜ਼ਾਰ ਦਾ ਟੈਂਟ, ਦਸ ਦਸ ਹਜ਼ਾਰ ਸੰਗਤ ਉਹਦੇ 'ਚ ਬੈਠੂਗੀ ਜੀ, ਇੰਨੀ ਸੰਗਤ ਤੇ ਲੱਗਦਾ ਉਹ ਟੈਂਟਾਂ ਦੇ ਭਰ ਗਏ ਹੋਣੇ ਉਹ। ਹੁਣ ਤਾਂ ਜੀ ਦੋ ਦਿਨ ਰਹਿ ਗਏ, ਹੁਣ ਤਾਂ ਸੰਗਤ
ਹਜੇ ਕੋਈ ਨਹੀਂ ਜੀ, ਹਜੇ ਸੰਗਤ ਆਣੀ ਸ਼ੁਰੂ ਨਹੀਂ ਹੋਈ, ਠੀਕ ਹੈ, ਇੱਕਾ ਦੁੱਕਾ ਲੋਕ ਆ ਰਹੇ ਉਹਨਾਂ ਦੀ ਨਹੀਂ।
ਆ ਜੂਗੀ, ਪਰ ਉਹ ਉਹਨਾਂ 'ਚ।
ਉਹ ਗੱਲ ਐਦਾਂ ਹੈ ਕਿ ਜਿਹੜਾ ਬੰਦਾ ਗੁਰੂ ਦੀ ਸ਼ਰਧਾ ਚ ਆਉਂਦਾ, ਉਹਦੀ ਇਹ ਕੋਸ਼ਿਸ਼ ਹੁੰਦੀ ਕਿ ਅਸੀਂ ਇੱਕ ਬੜਾ ਸਧਾਰਨ ਤੌਰ ਤੇ, ਬੜਾ ਨੀਵੇਂ ਹੋ ਕੇ, ਬੜਾ ਆਰਾਮ ਨਾਲ, ਬੜਾ ਨਰਮੀ ਨਾਲ ਅਸੀਂ ਇੱਥੇ ਨਤਮਸਤਕ ਹੋਈਏ, ਕਿ ਅਸੀਂ ਸ਼ਰਧਾ ਦੇ ਫੁੱਲ ਭੇਟ ਕਰੀਏ ਤੇ ਇੱਥੋਂ ਕੁਝ ਆਪਣੀ ਜ਼ਿੰਦਗੀ ਨੂੰ ਸਫਲ ਕਰੀਏ। ਉਹ ਟੈਂਟਾਂ ਤੋਂ ਲੋਭਿਤ ਹੋ ਕੇ ਨਹੀਂ ਆਂਦਾ।
ਪਰ ਨਿਤੀਸ਼ ਕੁਮਾਰ ਨੇ ਜਿਵੇਂ ਕਰਿਆ ਸੀ, ਉੱਥੇ ਤਾਂ ਬਹੁਤ ਇਕੱਠ ਹੋਇਆ ਸੀ ਜੀ। ਜਦੋਂ ਨਿਤੀਸ਼ ਨੇ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਨਾਇਆ ਸੀਗਾ ਜੀ, ਉੱਥੇ ਤਾਂ ਬਹੁਤ ਮਤਲਬ ਕਿ ਸ਼ਰਧਾ ਉਹ ਦਿਖਾਈ।
ਦੇਖੋ, ਇਕੱਠ ਕਰਨ ਲਈ ਤਾਂ ਉਹੀ ਤਾਂ ਹੀ ਤਾਂ ਆਰਟੀਓ ਸਸਪੈਂਡ ਕੀਤਾ, ਇਹ ਤਾਂ ਇੱਥੋਂ ਹੀ ਪਤਾ ਲੱਗਦਾ। ਇਕੱਠ ਤਾਂ ਲੋਕਾਂ ਦਾ ਆਪ ਮੁਹਾਰੇ ਹੋਣਾ ਚਾਹੀਦਾ। ਲੋਕਾਂ ਨੂੰ ਸੰਕਲਪ ਜਿਹੜਾ ਸਾਡਾ ਗੁਰੂ ਸਾਹਿਬ ਦਾ ਸੀ, ਜਿਹੜਾ ਸਿੱਖੀ ਦਾ ਸੰਕਲਪ ਹੈ, ਉਹਦਾ ਪ੍ਰਚਾਰ ਹੋਣਾ ਚਾਹੀਦਾ। ਇਹ ਐਦਾਂ ਜਿਹੜੇ ਬੋਰਡ ਲਾ ਲਓ, ਤੁਸੀਂ ਟੈਂਟ ਸਿਟੀ ਬਣਾ ਲਓ, ਜਾਂ ਤੁਸੀਂ ਆਪਸ 'ਚ ਲੜੀ ਜਾਓ, ਤੁਸੀਂ ਅਕਾਲ ਤਖਤ ਸਾਹਿਬ ਦੇ jathedar ਨੂੰ ਚੈਲੰਜ ਕਰੋ, ਤੁਸੀਂ ਐਸਜੀਪੀਸੀ ਨੂੰ ਚੈਲੰਜ ਕਰੋ, ਯਾਰ ਇਹ ਚੈਲੰਜ ਕਰਨ ਦਾ ਦਿਨ ਨਹੀਂ ਹੈ। ਇਹ ਦਿਨ ਹੈ ਸ਼ਰਧਾ ਦਾ, ਇਹ ਦਿਨ ਹੈ ਸ਼ਹਾਦਤ ਨੂੰ ਪ੍ਰਣਾਮ ਕਰਨ ਦਾ, ਜਿਹੜਾ ਅਸੀਂ ਭੁੱਲ ਚੁੱਕੇ।
ਸੋ ਬਿਲਕੁਲ ਜੀ, ਸ਼ਰਧਾ ਦੇ ਮੁਤਾ ਅਨੁਸਾਰ ਹੀ ਬੇਸ਼ੱਕ ਸਰਕਾਰ ਕਹਿੰਦੀ ਬੜੀ ਸ਼ਰਧਾ ਭਾਵਨਾ ਨਾਲ ਅਸੀਂ ਮਨਾ ਰਹੇ ਹਾਂ ਸ਼ਹੀਦੀ ਦਿਹਾੜਾ, ਪਰ ਕਿਤੇ ਨਾ ਕਿਤੇ ਸਵਾਲ ਉੱਠ ਰਹੇ ਆ ਔਰ ਪੋਸਟਰ ਹੀ ਪੋਸਟਰ ਪੰਜਾਬ ਦੇ ਵਿੱਚ ਕਰਤੇ, ਪਰ ਜਿੰਨਾ ਖਰਚਾ ਲੋਕ ਇਹ ਕਿ ਆਵਾਜ਼ਾਂ ਆ ਰਹੀਆਂ ਵੀ ਜਿੰਨਾ ਖਰਚਾ ਤੁਸੀਂ ਪੋਸਟਰਾਂ ਤੇ ਕਰਤਾ, ਕਿਸੇ ਗਰੀਬ ਨੂੰ ਕਿਸੇ ਹਸਪਤਾਲਾਂ ਦੇ ਵਿੱਚ ਇਲਾਜ, ਬਹੁਤ ਸਾਰੇ ਲੋਕ ਰੁਲਦੇ ਨੇ, ਉਹਨਾਂ ਦੇ ਲਈ ਕੋਈ ਪ੍ਰਬੰਧ ਕਰਦੇ, ਘਰਾਂ ਦਾ ਜੁਗਾੜ ਕਰਦੇ। ਬਹੁਤ ਜਿਹੜੇ ਹੈਗੇ ਆ ਲੋਕ ਉਹ ਕਿਸੇ ਨਾ ਕਿਸੇ ਤਰ੍ਹਾਂ ਜ਼ੁਲਮ ਦੇ ਨਾਲ ਪੀੜਤ ਨੇ, ਘੱਟੋ ਘੱਟ ਉਹਨਾਂ ਦੀ ਆਵਾਜ਼ ਤੁਸੀਂ ਬਣਦੇ, ਫੇਰ ਇਹ ਦਿਹਾੜੇ ਮਨਾਏ ਸਫਲ ਹੁੰਦੇ। ਖੈਰ, ਸਰਕਾਰ ਦੇ ਵੱਲੋਂ ਤਾਂ ਦਾਅਵਾ ਹਾਲੇ ਤੱਕ ਇਹੀ ਕੀਤਾ ਜਾਂਦਾ ਵੀ ਅਸੀਂ ਬਹੁਤ ਸ਼ਰਧਾ ਦੇ ਨਾਲ ਮਨਾ ਰਹੇ ਆ, ਪਰ ਲੋਕ ਇਹਦੇ ਉੱਤੇ ਬਹੁਤ ਸਾਰੇ ਸਵਾਲ ਵੀ ਚੁੱਕ ਰਹੇ ਆ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, punjabi lok channel.